ਇਹ ਬੇਜ਼ੁਬਾਨਾਂ ਦੀ ਖੁਸ਼ੀਆਂ ਜੋ ਅਸੀਂ ਦੇਖ ਰਹੇ ਹਾਂ, ਖਾ ਪੀ ਰਹੇ ਨੇ, ਆਪਣੇ ਹੈਬੀਟੇਸ਼ਨ ਦੇ ਵਿੱਚ ਰਹਿ ਰਹੇ ਨੇ, ਜੋ ਸ਼ਾਇਦ ਉਹਨਾਂ ਨੂੰ ਬਾਹਰ ਜਾਂ ਕਿਤੇ ਜੰਗਲਾਂ ਦੇ ਵਿੱਚ ਨਹੀਂ ਮਿਲ ਰਹੀ। ਇੱਕ ਜੰਗਲ ਟਾਈਪ ਤੁਸੀਂ ਮਿਨੀ ਜੰਗਲ ਤਿਆਰ ਕਰ ਦਿੱਤਾ।
ਜੀ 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 ਇੱਥੇ ਪਲਾਂਟੇਸ਼ਨ ਹੋ ਗਈ, ਜਦੋਂ ਅੰਦਰ ਆਉਂਦੇ ਸੀ ਤਾਂ ਲੱਗਦਾ ਸੀ ਕਿ ਨਹੀਂ, ਗੱਲ ਨਹੀਂ ਬਣੀ ਕਿ ਜਿਹੜੇ ਇਹਦੇ ਅਸਲੀ ਵਾਸੀ ਨੇ ਉਹ ਵੀ ਹੋਣੇ ਚਾਹੀਦੇ ਨੇ।
ਹੂੰ ਜੀ ਬਿਲਕੁਲ
ਉਹ ਇਹ ਨੇ ਜਿਹੜੀਆਂ ਰੌਣਕਾਂ ਆਪਾਂ ਅੱਜ ਦੇਖ ਰਹੇ ਹਾਂ ਇੱਥੇ, ਮੋਰ, ਚਕੋਰ, ਟਰਕੀਆਂ।
ਬਿਲਕੁਲ। ਤੇ ਤੁਸੀਂ ਸਾਰੀ ਸੇਵਾ ਸੰਭਾਲ ਇਹਨਾਂ ਦੀ ਕਰਦੇ ਹੋ, ਅ, ਰੋਟੀ ਪਾਣੀ ਹੋ ਗਿਆ, ਚੀਜ਼ਾਂ ਜਿਹੜੀਆਂ ਦੇਣ ਵਾਲੀਆਂ, ਖਾਣ ਵਾਲੀਆਂ।
ਇਹ ਛੋਟੂ ਮੋਰ ਆ ਜੀ, ਆ ਲਓ।
ਅੱਛਾ ਜੀ,
ਇਹਦੀ ਹੁਣ ਜਿਹੜੀ ਫਰੈਂਡਸ਼ਿਪ ਹੈ ਇਸ ਵੇਲੇ ਟਰਕੀਆਂ ਦੇ ਨਾਲ ਆ। ਇਹ ਹੁਣ ਉਹਨੂੰ ਟਰਕੀਆਂ ਆਪਣੇ ਵਰਗੀਆਂ ਲੱਗਦੀਆਂ ਨੇ ਤੇ ਬਸ ਇਹਨਾਂ ਦੇ ਨਾਲ ਹੀ ਇਹ ਲੱਗਿਆ ਰਹਿੰਦਾ।
ਉਹਨੂੰ ਆਪਣੇ ਲਾਇਕ ਲੱਗਦੇ ਹੋਣਗੇ। ਜੀ ਜੀ।
ਜਦੋਂ ਜੰਗਲ ਲਾਇਆ ਸੀ, ਇਹ ਢਾਈ ਏਕੜ ਦੇ ਵਿੱਚ ਜੰਗਲ ਲੱਗਿਆ ਹੋਇਆ। ਇਹਦੇ 'ਚ ਫਰੂਟ ਦੇ ਬੂਟੇ ਨੇ, ਸਾਰੇ ਤਰ੍ਹਾਂ ਦੇ ਹੀ ਨੇ, ਬਾਕੀ ਜ਼ਿਆਦਾ ਨਾ ਇਹ ਨੇ ਜਿਹੜੇ ਨੈਚੁਰਲ ਨੇ।
ਆਜੋ ਬੱਚੇ ਆਜੋ। ਉਹ ਦੋ ਬੱਤਕਾਂ ਲਿਆ ਕੇ ਇੱਥੇ ਛੱਡੀਆਂ, ਮਤਲਬ ਉਹ ਸੀਨ ਵੀ ਦੇਖਣ ਵਾਲਾ ਸੀ ਕਿ ਉਹਨਾਂ ਨੂੰ ਪਾਣੀ ਮਸਾਂ ਲੱਭਿਆ।
ਹੂੰ ਹੂੰ
ਉਹ ਮੈਂ ਲੁਧਿਆਣੇ ਮਿਹਰਬਾਨ ਏਰੀਏ ਚੋਂ ਲੈ ਕੇ ਆਈ ਤੇ ਜਦੋਂ ਆ ਗਈਆਂ ਇੱਥੇ ਤਾਂ ਆਨੰਦ ਸੀ, ਮਤਲਬ ਇਦਾਂ ਹੀ ਸੀ ਜਿਵੇਂ ਦੋ ਜ਼ਿੰਦਗੀਆਂ ਬਚਾ ਲਈਆਂ ਅੱਜ ਤਾਂ।
ਅੱਛਾ ਜੀ। ਦਿਲ ਨੂੰ ਕਿੰਨੇ ਹਾਂ, ਇਹ ਤਾਂ ਬਹੁਤ ਖੂਬਸੂਰਤ ਲੱਗ ਰਿਹਾ ਹੈ, ਲੱਗ ਰਿਹਾ ਕਿਸੇ ਅਸੀਂ ਫੋਰਨ ਕੰਟਰੀ ਦੇ ਵਿੱਚ ਖੜੇ ਹਾਂ ਤੇ ਅਸੀਂ ਇਹ ਨਜ਼ਾਰਾ ਦੇਖ ਰਹੇ ਹਾਂ।
ਸ਼ਹਿਰਾਂ ਵਿੱਚ ਤਾਂ ਇਹ ਚੀਜ਼ਾਂ ਅਲੋਪ ਹੀ ਨੇ।
ਬਿਲਕੁਲ।
ਮਾਰਨਿੰਗ 'ਚ ਤਾਂ ਬਾਹਰੋਂ ਆ ਕੇ ਪੰਛੀ ਵੀ ਨਹਾ ਨੂੰ ਕੇ ਚਲੇ ਜਾਂਦੇ ਆ।
ਹਾਂਜੀ।
ਇਹ ਸੌਂਦੀਆਂ ਬਹੁਤ ਵਧੀਆ ਨੇ ਪਾਣੀ 'ਚ।
ਹਾਂ, ਅੱਛਾ ਜੀ।
ਇਹਨਾਂ ਨੇ ਗਰਦਨ ਨਾ ਬੈਕ ਤੇ ਘੁਮਾ ਲੈਣੀ।
ਉਹ ਕ- ਇੱਕ ਇੱਕ ਦੀ ਗਈ ਹੈ ਪਿੱਛੇ ਨੂੰ ਫਿਰਦਨ।
ਹਾਂ, ਉਹ ਬ- ਬ- ਉਹਨਾਂ ਸੌਣਾ ਉਦਾਂ ਤੇ ਇੱਕ ਜਾਗਦੀ ਰਹੂਗੀ, ਉਹ ਧਿਆਨ ਰੱਖੂਗੀ ਵੀ ਕੋਈ ਉਹ ਤਾਂ ਨਹੀਂ ਆ ਰਿਹਾ।
ਨਹੀਂ, ਇੱਥੇ ਰੱਖ ਕੇ ਸੋ ਜਾਂਦੀਆਂ ਨੇ ਜੀ।
ਆ ਅੱਛਾ, ਓਲਾ ਰੱਖਦੀ ਆ, ਇਸ ਚੀਜ਼ ਦਾ ਧਿਆਨ ਰੱਖਣਾ ਬਸ।
ਹਾਂ, ਬਿਲਕੁਲ ਬਿਲਕੁਲ।
ਦੇਖੋ ਸਾਡੇ ਪਿੱਛੇ ਪਿੱਛੇ ਚਕੋਰਾ ਫੇਰ ਫੇਰ
ਜੀ ਹਾਂ, ਉਹ ਉਹ ਆਵਾਜ਼ ਸੁਣਦੀਆਂ ਨੇ, ਪਹਿਚਾਨਦੀਆਂ ਨੇ।
ਪੈਰਾਂ ਦੀ ਆਵਾਜ਼ ਦੇ ਨਾਲ ਹੀ ਮੈਨੂੰ ਲੱਗਦਾ ਉਹਨਾਂ ਨੂੰ ਇਹ।
ਉਹ ਉੱਪਰੇ ਬੰਦੇ ਨੂੰ ਤਾਂ ਗੇਟ ਤੱਕ ਕੱਢ ਕੇ ਆਉਂਦੀਆਂ ਨੇ ਕਈ ਵਾਰੀ ਕਿ ਤੂੰ, ਹਾਂ, ਚੌਵੀ ਆਰ ਡਿਊਟੀ ਹੈ ਜਿਨ੍ਹਾਂ ਦੀ, ਵਿੱਚੋਂ ਮੈਕਸਿਮਮ ਪੰਜ ਦਸ ਮਿੰਟ ਭਾਵੇਂ ਉੱਠਦੇ ਹੁਣ ਮਾਰਨਿੰਗ 'ਚ, ਪੂਰਾ ਦਿਨ ਇਹ ਨਹੀਂ ਉੱਠਦੇ।
ਹੂੰ
ਕਿੰਨਾ ਪਿਆਰ ਆ ਇਹਨਾਂ ਨੂੰ। ਇੱਕ ਆਪਾਂ ਗੱਲ ਕਰਦੇ ਸੀ ਨਾ, ਲੋਕ ਬੱਚਿਆਂ ਨੂੰ ਜੰਮ ਕੇ ਜਿਨ੍ਹਾਂ ਨੂੰ ਸਮਝ ਹੈ, ਸੋਝੀ ਹੈ, ਉਹ ਸੁੱਟ ਰਹੇ ਨੇ, ਇਹ ਸੰਭਾਲ ਰਹੇ ਨੇ ਆਪਣੇ ਆਪਣੇ ਨੂੰ।
ਜੀ ਜੀ, ਉਹ ਸੁੱਟ ਦਿੰਦੇ ਤੇ।
ਆਹੀ ਪੌਦੇ ਨੇ, ਸੰਭਾਲੂ ਹੈ, ਇਹ ਬਹੁਤ ਅੱਛਾ ਰੁੱਖ ਹੈ, ਬਹੁਤ ਬਿਮਾਰੀਆਂ ਦੀ ਟ੍ਰੀਟਮੈਂਟ ਦਿੰਦਾ ਇਹ।
ਹਾਂਜੀ
ਪਰ ਇੱਥੇ ਨੈਚੁਰਲ ਇਹ ਕਿੰਨਾ ਕੁਝ ਮਿਲ ਰਿਹਾ ਬੱਚਿਆਂ ਨੂੰ ਇਹਦੇ ਵਿੱਚੋਂ।
ਜੀ ਬਿਲਕੁਲ
ਨੈਚੁਰਲ ਬੱਚਿਆਂ ਨੂੰ ਕੀ, ਮੈਂ ਬੱਤਕਾਂ ਨੂੰ ਮਰਿੰਗਾ ਤੋੜ ਕੇ ਪਾ ਦਿੰਨੀ ਆ ਪੱਤੇ, ਏਦਾਂ ਕਰਕੇ ਪੌਂਡ ਸੁੱਟਦੇ ਨੇ, ਮਿੰਟੋ ਮਿੰਟ ਹੀ ਖਾ ਜਾਂਦੀਆਂ।
ਆਹ ਦੇਖੋ ਜੀ, ਕੱਲਾ ਕਲੋਤਾ ਲੱਗਿਆ ਹੁੰਦਾ।
ਕੱਲਾ, ਹਾਂ, ਪ- ਪੱਕ ਵੀ ਗਿਆ ਹੁਣ ਇਹ।
ਬਈ ਹੁਣ ਇੱਕ ਹੁਣ ਕਿਹਦੇ ਹਿੱਸੇ ਆਊ, ਤੋੜੋ ਹੁਣ ਇੱਧਰ ਦੋ, ਇਹ ਲਿਆਓ ਜੀ, ਲਿਆਓ
ਇਹ ਤਾਂ ਟੁੱਟੇ ਗਿਆ।
ਆਪੇ ਹੀ ਟੁੱਟ ਗਿਆ। Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। S G B ਬਾਲ ਘਰ ਦੇ ਵਿੱਚ ਜਦੋਂ ਅਸੀਂ ਪਹੁੰਚੇ ਤਾਂ ਉਹ ਮੁਸਕਾਨਾਂ ਦੇਖਣ ਨੂੰ ਮਿਲੀਆਂ ਜਿਨ੍ਹਾਂ ਨੂੰ ਕਿੱਥੇ ਕੋਈ ਰਾਹ ਨਹੀਂ ਸੀ, ਇੱਕ ਮਾਰ ਪਈ ਸੀ ਜਦੋਂ ਮਾਪਿਓ ਛੱਡ ਕੇ ਤੁਰ ਗਏ, ਪਰ ਇਹਨਾਂ ਨੇ ਇੱਕ ਇਹੋ ਜਿਹਾ ਇੱਕ ਘਰ ਬਣਾ ਕੇ ਦਿੱਤਾ ਉਹਨਾਂ ਨੂੰ ਜਿੱਥੇ ਉਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੋਈ। ਤੇ ਉਸ ਕਮੀ ਨੂੰ ਪੂਰੇ ਕਰਦੇ ਕਰਦੇ ਇੱਕ ਨਵਾਂ ਸੁਪਨਾ ਜਿਹੜਾ ਇਹਨਾਂ ਦਾ, ਅਹ, ਬੇਜ਼ੁਬਾਨਾਂ ਨੂੰ ਇੱਕ ਘਰ ਦਿੱਤਾ ਗਿਆ। ਤੁਸੀਂ ਇਹ ਮੇਰੇ ਆਸੇ-ਪਾਸੇ ਜੋ ਸਰਾਊਂਡਿੰਗਸ ਦੇਖ ਰਹੇ ਹੋ, ਇਸ ਨੂੰ ਦੇਖ ਕੇ ਮੈਂ ਤਾਂ ਬਹੁਤ ਹੈਰਾਨ ਹੋ ਚੁੱਕੀ ਹਾਂ। ਦੀਦੀ ਸਾਡੇ ਨਾਲ ਮੌਜੂਦ ਨੇ।
ਜੀ।
ਸ਼ੁਰੂਆਤ ਕਿਵੇਂ ਕੀਤੀ, ਕਿਉਂਕਿ ਬੱਚਿਆਂ ਨੂੰ ਤਾਂ ਖੁਸ਼ੀਆਂ ਤੁਸੀਂ ਵੰਡਦੇ ਰਹੇ, ਇਹ ਬੇਜ਼ੁਬਾਨਾਂ ਦੀ ਖੁਸ਼ੀਆਂ ਜੋ ਅਸੀਂ ਦੇਖ ਰਹੇ ਹਾਂ, ਖਾ ਪੀ ਰਹੇ ਨੇ, ਆਪਣੇ ਹੈਬੀਟੇਸ਼ਨ ਦੇ ਵਿੱਚ ਰਹਿ ਰਹੇ ਨੇ, ਜੋ ਸ਼ਾਇਦ ਉਹਨਾਂ ਨੂੰ ਬਾਹਰ ਜਾਂ ਕਿਤੇ ਜੰਗਲਾਂ ਦੇ ਵਿੱਚ ਨਹੀਂ ਮਿਲ ਰਹੀ। ਇੱਕ ਜੰਗਲ ਟਾਈਪ ਤੁਸੀਂ ਮਿਨੀ ਜੰਗਲ ਤਿਆਰ ਕਰ ਦਿੱਤਾ।
ਜੀ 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 ਇਹਦਾ ਸੁਪਨਾ ਐਕਚੁਅਲੀ ਕੋਵਿਡ ਦੇ ਦੌਰਾਨ ਹੋਇਆ ਕਿ ਪੇੜ ਘੱਟ ਨੇ, ਆਕਸੀਜਨ ਦੀ ਕਮੀ ਹੋ ਰਹੀ ਆ, ਕਿੰਨਾ ਕੁਝ ਹਰ ਇੱਕ ਬੰਦਾ ਕਹਿੰਦਾ ਸੀ ਕਿ ਪੇੜ ਲਾਉਣੇ ਚਾਹੀਦੇ ਆ, ਉਹਦੇ ਨਾਲ ਜੇ ਹੋ ਜੂ ਉਹ ਹੋ ਜੂ।
ਜੀ। ਹੂੰ
ਬਟ ਸਾਨੂੰ ਸਵਾਮੀ ਸ਼ੰਕਰਾਨੰਦ ਜੀ ਭੂਰੀ ਵਾਲਿਆਂ ਨੇ ਇੱਕੋ ਹੀ ਤਾਕੀਦ ਕੀਤੀ ਕਿ ਰੌਲਾ ਪਾਉਣ ਨਾਲ ਕੁਝ ਨਹੀਂ ਹੋਣਾ, ਇਹ ਪੇੜ ਲਾਓ ਪੇੜ ਲਾਓ ਮੁਹਿੰਮ ਕਹਿ ਕੇ ਨਹੀਂ ਚੱਲਣਾ, ਇਹਦੇ 'ਚ ਕਿਸੇ ਨਾ ਕਿਸੇ ਨੂੰ ਅੱਗੇ ਸਟੈਪ ਲੈਣੇ ਹੋਣਗੇ।
ਹੂੰ ਹੂੰ
ਤੇ ਉੱਥੋਂ ਹੀ ਇਹ ਐਸਜੀਬੀ ਪਵਿੱਤਰ ਜੰਗਲ ਹੋਂਦ 'ਚ ਆਇਆ ਫਿਰ।
ਅੱਛਾ ਜੀ।
ਜਦੋਂ ਜੰਗਲ ਦੇ ਵਿੱਚ ਪਲਾਂਟੇਸ਼ਨ ਹੋ ਗਈ ਤੇ ਜਦੋਂ ਇਹਦੇ ਵਿੱਚ ਆਉਂਦੇ ਸੀ ਤਾਂ ਬਹੁਤ ਸੁੰਨਾਪਣ ਲੱਗਦਾ ਸੀ, ਮਤਲਬ ਘਰਾਂ ਵਾਂਗੂ ਇਹ ਲੱਗਦਾ ਸੀ, ਜਦੋਂ ਘਰ 'ਚ ਬੱਚੇ ਨਹੀਂ ਹੁੰਦੇ ਤਾਂ ਇਹ ਲੱਗਦਾ ਕਿ ਉਹ ਘਰ ਸੁੰਨੇ ਨੇ, ਉੱਥੇ ਇੱਟਾਂ ਕੁਛ ਨਹੀਂ ਕਰਦੀਆਂ।
ਹੂੰ
ਇੱਥੇ ਪਲਾਂਟੇਸ਼ਨ ਹੋ ਗਈ, ਜਦੋਂ ਅੰਦਰ ਆਉਂਦੇ ਸੀ ਤਾਂ ਲੱਗਦਾ ਸੀ ਕਿ ਨਹੀਂ, ਗੱਲ ਨਹੀਂ ਬਣੀ, ਕਿ ਜਿਹੜੇ ਇਹਦੇ ਅਸਲੀ ਵਾਸੀ ਨੇ ਉਹ ਵੀ ਹੋਣੇ ਚਾਹੀਦੇ ਨੇ।
ਹੂੰ ਜੀ ਬਿਲਕੁਲ।
ਉਹ ਇਹ ਨੇ ਜਿਹੜੀਆਂ ਰੌਣਕਾਂ ਆਪਾਂ ਅੱਜ ਦੇਖ ਰਹੇ ਹਾਂ ਇੱਥੇ, ਮੋਰ, ਚਕੋਰ, ਟਰਕੀਆਂ, ਇਹ ਸਾਰੇ ਇਹਦੀ ਰੌਣਕ ਨੇ।
ਬਿਲਕੁਲ। ਹੂੰ ਅਸੀਂ ਦੇਖਿਆ ਉੱਥੇ ਤੁਸੀਂ ਇੱਕ ਪੌਂਡ ਬਣਾਇਆ ਹੋਇਆ ਹੈ।
ਜੀ ਬਿਲਕੁਲ। ਬੱਤਕਾਂ ਨੂੰ ਜਦੋਂ ਸਵੇਰੇ ਚਾਰ ਸਾਢੇ ਚਾਰ ਵਜੇ ਆ ਕੇ ਜਗਾ ਕੇ ਕਹਿੰਦੇ ਆ ਨਾ ਕਿ ਪੁੱਤ ਚਲੋ ਚੱਲੀਏ ਨਹਾਈ ਨਹਾਈ ਕਰਨ, ਓਨਾ ਹੀ ਨਜ਼ਾਰਾ ਆਉਂਦਾ ਜਿੰਨਾ ਉਧਰ ਬੱਚਿਆਂ ਨੂੰ ਉਠਾ ਕੇ ਆਉਂਦਾ।
ਜੀ। ਹਾਂ। ਜੀ। ਬਿਲਕੁਲ।
ਈਵਨ ਕਿ ਇਹਦੇ ਵਿੱਚ ਬੱਤਕਾਂ ਦੇ ਜੋੜੇ ਨੇ ਜਿਹੜੇ ਸੱਚ 'ਚ ਘਰਾਂ ਤੋਂ ਆਜ਼ਾਦ ਕਰਾ ਕੇ ਇੱਥੇ ਲੈ ਕੇ ਆਂਦੇ।
ਜੀ।
ਉਹ ਜਿਵੇਂ ਆਪਾਂ ਸ਼ੌਂਕੀਆ ਤਾਂ ਪਾਲ ਲੈਂਦੇ ਆ ਕਿ ਆ ਬੱਚਿਆਂ ਨੂੰ ਵਧੀਆ ਲੱਗਦਾ ਸੀ ਪੰਛੀ ਜੀ, ਇਹਨੂੰ ਆਪਾਂ ਪਿੰਜਰੇ 'ਚ ਰੱਖ ਲਿਆ।
ਅੱਛਾ ਜੀ। ਹੂੰ
ਬਟ ਜਦੋਂ ਉਹਨਾਂ ਨੂੰ ਮੋਟੀਵੇਟ ਕਰਕੇ ਸਾਨੂੰ ਕਿਸੇ ਵੀਰ ਜੀ ਨੇ ਇਨਕੂਬੇਟਰ ਦਿੱਤਾ, ਉਹ ਉਹਨੂੰ ਦੇਖਣ ਵਾਸਤੇ ਇੱਥੇ ਆਏ, ਉਹਨਾਂ ਦਾ ਮਨ ਬਣਿਆ ਕਿ ਉਹ ਜੰਗ ਪਿੰਜਰੇ 'ਚੋਂ ਛੁਡਾ ਕੇ ਇੱਥੇ ਲੈ ਕੇ ਆਈ।
ਹੂੰ ਹੂੰ ਜੀ।
ਫਿਰ ਉਹਨਾਂ ਨੇ ਮੈਨੂੰ ਕਾਲ ਕੀਤੀ ਤਾਂ ਜਾ ਕੇ ਜਦੋਂ ਦੋ ਬੱਤਕਾਂ ਲਿਆ ਕੇ ਇੱਥੇ ਛੱਡੀਆਂ, ਮਤਲਬ ਉਹ ਸੀਨ ਵੀ ਦੇਖਣ ਵਾਲਾ ਸੀ ਕਿ ਉਹਨਾਂ ਨੂੰ ਪਾਣੀ ਮਸਾਂ ਲੱਭਿਆ।
ਜੀ। ਹੂੰ ਹੂੰ
ਉਹ ਮੈਂ ਲੁਧਿਆਣੇ ਮਿਹਰਬਾਨ ਏਰੀਏ 'ਚੋਂ ਲੈ ਕੇ ਆਈ ਤੇ ਜਦੋਂ ਆ ਗਈਆਂ ਇੱਥੇ ਤਾਂ ਆਨੰਦ ਸੀ, ਮਤਲਬ ਇਦਾਂ ਹੀ ਸੀ ਜਿਵੇਂ ਦੋ ਜ਼ਿੰਦਗੀਆਂ ਬਚਾ ਲਈਆਂ ਅੱਜ ਤਾਂ।
ਅੱਛਾ ਜੀ। ਦਿਲ ਨੂੰ ਕਿੰਨੀ ਹਾਂ, ਦਿਲ ਨੂੰ ਵੀ ਬਹੁਤ ਖੁਸ਼ੀ ਮਿਲਦੀ ਹੈ।
ਮਤਲਬ ਕੋਈ ਬੱਚਾ ਲੈਂਦੇ ਆ ਉਦੋਂ ਵੀ ਇਦਾਂ ਹੀ ਲੱਗਦਾ ਹੁੰਦਾ ਤੇ ਇਹਨਾਂ ਨਾਲ ਕੰਮ ਕਰਕੇ ਵੀ ਓਨਾ ਹੀ ਵਧੀਆ ਲੱਗਦਾ।
ਜੀ। ਤੇ ਤੁਹਾਡੇ ਇਸ ਛੋਟੇ ਜਿਹੇ ਜੰਗਲ ਦੇ ਵਿੱਚ ਕਿਹੜੇ-ਕਿਹੜੇ ਜਿਹੜੀਆਂ ਚੀਜ਼ਾਂ ਦੇਖ- ਦੇਖਣ ਨੂੰ ਮਿਲ, ਕਿਉਂਕਿ ਅਸੀਂ ਜਦੋਂ ਜ਼ੂ 'ਚ ਜਾਈਏ ਨਾ ਤਾਂ ਐਕਸਪੈਕਟੇਸ਼ਨ ਰਹਿੰਦੀ ਕਿ ਹਰ ਇੱਕ ਜਾਨਵਰ ਮੌਜੂਦ ਹੋਵੇ, ਹਰ ਇੱਕ ਪੰਛੀ ਮੌਜੂਦ ਹੋਵੇ, ਇੱਥੇ ਕੀ ਕੀ ਹੈਗਾ?
ਜੀ ਹਾਂਜੀ ਜੀ ਜੀ। ਇਹਦੇ ਵਿੱਚ ਚਕੋਰ, ਮੋਰ, ਟਰਕੀ, ਡਕਸ ਤੇ ਆਪਣੇ ਤਿੱਤਰ, ਬਟੇਰ।
ਹੂੰ ਜੀ। ਹੂੰ ਹੂੰ ਅੱਛਾ ਜੀ।
ਉਹਦੇ ਤੋਂ ਬਾਅਦ ਜਿਹੜੇ ਸਾਡੇ ਪੈਟ ਪਹਿਲਾਂ ਦੇ ਹੈਗੇ ਨੇ, ਸਨੇਕ, ਨੇਵਲੇ, ਉਹ ਤਾਂ ਹੈਗੇ ਹੀ ਨੇ।
ਜੀ। ਜੀ। ਹਾਂਜੀ।
ਤੇ ਚਿੜੀਆਂ ਦੀਆਂ ਕਿੰਨੀਆਂ ਟਾਈਪਸ ਇੱਥੇ ਆ ਗਈਆਂ, ਉਹਨਾਂ ਦੀ ਕੋਈ ਗਿਣਤੀ ਨਹੀਂ ਹੈਗੀ, ਕਿਉਂਕਿ ਉਹਨਾਂ ਬਾਰੇ ਅਸੀਂ ਵੀ ਓਨਾ ਵੈਲ ਨੋਨ ਨਹੀਂ ਹੈਗੇ ਕਿ ਇਹ ਕਿਹੜੀ ਹੈ ਕਿਹੜੀ ਆ।
ਅੱਛਾ ਜੀ, ਉਹ ਵੀ ਹੈ। ਹੂੰ
ਬਟ ਜਦੋਂ ਮਾਰਨਿੰਗ ਚ ਆਉਂਦੇ ਆ ਤਾਂ ਆਨੰਦ ਆ ਰਿਹਾ ਹੁੰਦਾ, ਇਹ ਲੱਗਦਾ ਹੁੰਦਾ ਕਿ ਰੂਮ 'ਚ ਬੈਠ ਕੇ ਮੈਡੀਟੇਸ਼ਨ ਕੀਤੀ ਤਾਂ ਕੀ ਕੀਤੀ, ਸਵਾਦ ਆ ਕਿ ਇੱਥੇ ਆ ਕੇ ਅੱਖਾਂ ਮੀਚ ਕੇ ਬੈਠ ਜਾਈਏ।
ਇੱਥੇ ਆ ਕੇ ਬੈਠ ਜਾਓ। ਹੂੰ
ਮਤਲਬ ਸਾਢੇ ਚਾਰ ਤੋਂ ਪੰਜ ਦੇ ਵਿੱਚ ਆ ਮੰਜਾ ਇੱਥੇ ਰੱਖ ਕੇ ਬੈਠੀ ਹੁੰਦੀ ਆ ਮੈਂ ਤਾਂ।
ਅੱਛਾ ਜੀ।
ਜਦੋਂ ਜਦੋਂ ਇੱਕ ਇੱਕ ਨੂੰ ਖੋਲਦੇ ਆ, ਇੱਕ ਰਾਤ ਨੂੰ ਇਹਨਾਂ ਦੀ ਸੇਫਟੀ ਦੇ ਲਈ ਇਹਨਾਂ ਨੂੰ ਅਜੇ ਦੇ ਵਿੱਚ ਪਾਉਂਦੇ ਆ, ਕਿਉਂਕਿ ਇਹਨਾਂ ਦਾ ਐਕਚੁਅਲ ਘਰ ਜਿਹੜਾ ਅਜੇ ਉਹ ਬਣੂਗਾ ਫਿਰ, ਕਿਉਂਕਿ ਰਾਤ ਨੂੰ ਇਹਨਾਂ ਦਾ ਕੋਈ ਬਿੱਲਾ ਜਾਂ ਕੋਈ ਹੋਰ ਕੋਈ ਬਾਹਰੋਂ ਕੁੱਤਾ ਆ ਕੇ ਇਹਨਾਂ ਤੇ ਅਟੈਕ ਨਾ ਕਰੇ।
ਹੂੰ ਹੂੰ ਅੱਛਾ ਜੀ। ਹੂੰ ਜੀ।
ਤੇ ਸਵੇਰ ਨੂੰ ਇੱਕ ਖਿੱਚ ਹੁੰਦੀ ਹੈ ਕਿ ਕਦੋਂ ਜਾ ਕੇ ਇਹਨਾਂ ਨੂੰ ਏਦਾਂ ਹੀ ਆਜ਼ਾਦ ਕਰਦੀ ਤੇ ਖੇਡਣ।
ਹੂੰ ਜੀ।
ਜੀ।
ਤੇ ਤੁਸੀਂ ਸਾਰੀ ਸੇਵਾ ਸੰਭਾਲ ਇਹਨਾਂ ਦੀ ਕਰਦੇ ਹੋ, ਅ, ਰੋਟੀ ਪਾਣੀ ਹੋ ਗਿਆ, ਚੀਜ਼ਾਂ ਜਿਹੜੀਆਂ ਦੇਣ ਵਾਲੀਆਂ, ਖਾਣ ਵਾਲੀਆਂ, ਵੈਸੇ ਤਾਂ ਕਹਿ ਲਓ ਨੈਚੁਰਲ ਹੈਬੀਟੇਸ਼ਨ ਇਹਨਾਂ ਵਾਸਤੇ ਬੜੀ ਜ਼ਿਆਦਾ।
ਇਹਦੇ 'ਚ ਬੱਚੇ ਅਸੀਂ ਟਰਾਈ ਕਰਦੇ ਹਾਂ ਕਿ ਇਹਨਾਂ ਨੂੰ ਅਸੀਂ ਆਰਟੀਫਿਸ਼ੀਅਲ ਫੂਡ ਤੇ ਨਾ ਲਾਈਏ, ਜਿਵੇਂ ਆ ਮੈਂਗੋ ਵੀ ਮੈਂ ਹੁਣ ਉਧਰੋਂ ਲੈ ਕੇ ਆਈ ਆ, ਇਹ ਜੋ ਡਿੱਗ ਗਏ ਸੀ, ਜੇ ਉੱਥੇ ਹੁੰਦੇ ਤਾਂ ਇਹਨਾਂ ਦੇ ਭਾਗਾਂ 'ਚ ਹੀ ਸੀ।
ਹੂੰ। ਹੂੰ ਜੀ।
ਮੈਂ ਲੈ ਕੇ ਆਈ ਤੇ ਇਹਨਾਂ ਨੂੰ ਮੈਂ ਦਿੱਤੇ ਆ, ਇਹਨਾਂ ਨੇ ਬਹੁਤ ਆਨੰਦ ਨਾਲ ਖਾਦੇ।
ਹਾਂਜੀ। ਉਹ ਤਾਂ ਮਿੰਟ ਹਾਂ ਖਾ ਗਏ ਜੀ।
ਮਤਲਬ ਓਪਰੀ ਫੀਡ ਅਸੀਂ ਬੜੀ ਘੱਟ ਦਿੰਨੇ ਆ, ਰੇਅਰ 'ਚ ਜੇ ਕਿਤੇ ਪਿੰਜਰੇ 'ਚ ਪਾਉਣ ਨੂੰ ਲਾਲਚ ਦੇਣਾ ਉਹਨੂੰ, ਅਦਰਵਾਈਜ਼ ਟਰਾਈ ਕਰਦੇ ਕਿ ਆਪਣਾ ਫੂਡ ਆਪ ਚੁਗਣ, ਕਿਉਂਕਿ ਸਾਡੇ ਵੱਲ ਦੇਖ ਕੇ ਨਿਹੱਥੇ ਨਾ ਹੋ ਜਾਣ ਵੀ ਇਹ ਆਉਣਗੀਆਂ ਪਾਉਣਗੀਆਂ, ਅਸੀਂ ਤਾਂ ਵਿਹਲੇ ਆ।
ਜੀ। ਹਾਂਜੀ। ਹੂੰ ਆਉਣਗੇ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਹਨਾਂ ਨੂੰ ਇਹਦੇ ਚੋਂ ਬਾਹਰ ਕੱਢੀਦਾ ਇਸੇ ਕਰਕੇ ਤਾਂ ਕਿ ਚੁਗਣ, ਆਪਣਾ ਭੋਜਨ ਦੀ ਭਾਲ ਕਰਨਗੇ ਤਾਂ ਇਹਨਾਂ ਨੂੰ ਕਿਉਰਿਓਸਿਟੀ ਹੋਊਗੀ, ਜੀ ਵੀ ਲੱਗੂ, ਨਹੀਂ ਤਾਂ ਫਿਰ ਇਹ ਉੱਡ ਜਾਣਗੇ, ਭੱਜ ਜਾਣਗੇ ਕਿ ਇੱਥੇ ਤਾਂ ਕੁਛ ਹੈ ਹੀ ਨਹੀਂ।
ਜੀ ਜੀ ਜੀ। ਹੈ ਨੀ ਗਾ ਜੀ।
ਹਾਂ ਜੀ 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 ਜੀ
ਕੁਦਰਤ ਦੀ ਕਹਿ ਲਓ ਬਹੁਤ ਵੱਡੀ ਸੇਵਾ ਇਹਦੇ ਵਿੱਚ ਤੁਹਾਡੀ ਚੱਲਦੀ ਆ ਰਹੀ ਹੈ। ਅਸੀਂ ਅਗਰ ਦੇਖੀਏ ਅ, ਚਾਰੇ ਪਾਸੇ ਛੋਟੇ ਛੋਟੇ।
ਜੀ। ਇਹ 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 ਛੋਟੂ ਮੋਰ ਆ ਜੀ, ਆ ਲਓ।
ਅੱਛਾ ਜੀ।
ਇਹਦੀ ਹੁਣ ਜਿਹੜੀ ਫਰੈਂਡਸ਼ਿਪ ਹੈ ਇਸ ਵੇਲੇ ਟਰਕੀਆਂ ਦੇ ਨਾਲ ਆ। ਇਹ ਹੁਣ ਉਹਨੂੰ ਟਰਕੀਆਂ ਆਪਣੇ ਵਰਗੀਆਂ ਲੱਗਦੀਆਂ ਨੇ ਤੇ ਬਸ ਇਹਨਾਂ ਦੇ ਨਾਲ ਹੀ ਇਹ ਲੱਗਿਆ ਰਹਿੰਦਾ।
ਉਹਨੂੰ ਆਪਣੇ ਲਾਇਕ ਲੱਗਦੇ ਹੋਣਗੇ। ਜੀ ਜੀ ਜੀ।
ਉਹ ਦੂਜਾ ਮੋਰ ਆ, ਉਹਦੀ ਮੁਰਗੀ ਦੇ ਨਾਲ ਉਹਨੂੰ ਇਹ ਆ ਕਿ ਮੇਰੀ ਮਦਰ ਹੀ ਮੁਰਗੀ ਆ, ਕਿਉਂਕਿ ਉਹਨੇ ਹੈਚ ਕੀਤਾ ਐਗ ਚੋਂ, ਉਹਦੇ ਕਰਕੇ ਉਹਨੂੰ ਲੱਗਦਾ ਕਿ ਮੇਰੀ
ਅੱਛਾ ਜੀ। ਹੂੰ ਤਾਂ ਇਹ ਵੀ ਦੇਖੋ, ਇਹ ਤਾਂ ਕੁਦਰਤ ਦੇ ਖੂਬਸੂਰਤ ਰੰਗ ਨੇ ਇਹ।
ਜੀ। ਆ ਲਓ ਜੀ। ਤੁਸੀਂ ਭਾਈ ਇਹ ਨਿੰਨੋ ਨਿੰਨੋ, ਉਹ ਭਾਈ ਇਹ ਨਿੰਨੋ ਨਿੰਨੋ ਇਸ਼ਾਰੇ ਕਰੀ ਜਾਂਦੇ ਤੁਸੀਂ ਤਾਂ ਹੈ। ਇਹ ਮਾਮਲੇ ਪੁੱਤ ਨਿੰਨੋ ਨਿੰਨੋ ਕਰਦੇ ਆ। ਇਹਦੇ ਵਿੱਚ ਦੋ ਮਦਰਸ ਨੇ, ਐਕਸਪੈਕਟਿੰਗ ਨੇ।
ਅੱਛਾ ਜੀ। ਹੂੰ ਇਹ ਗਿਨੀ ਪਿਗ ਦਾ।
ਜੀ ਜੀ ਜੀ। ਉਹ ਬੇਬੀ ਤੁਸੀਂ ਕਿੱਥੇ ਬੈਠੇ ਹੋ ਚੁੱਪ ਚੁੱਪ ਕਰਕੇ? ਉਹ ਦੇਖੋ ਕਿੱਥੇ ਛੁਪ ਕੇ ਬੈਠ ਗਿਆ, ਦੇਖੋ ਉਧਰ ਉਧਰ ਪਤਾ ਕਿ ਹੁਣ ਡਰ ਲੱਗਦਾ, ਉਹ ਪਹੁੰਚ ਗਏ ਕਾਰਨਰ 'ਚ।
ਇਹ ਤਾਂ ਬੜੇ ਪਿਆਰ ਸੰਭਾਲ ਦੇ ਨਾਲ ਰੱਖਣ ਵਾਲੀ ਚੀਜ਼ ਹੈ। ਹਾਂ, ਨਹੀਂ, ਉਹ ਅਸੀਂ ਅੰਦਰ ਵੀ ਦੇਖੇ ਤੇ ਉਹਨਾਂ ਨੂੰ ਇਹ ਲੱਗਿਆ ਸ਼ਾਇਦ।
ਜੀ। ਤੂੰ ਠੀਕ ਆ ਪੁੱਤ? ਇਹ ਠੀਕ ਸੀ ਬੱਚਾ? ਕੀ ਹੋ ਗਿਆ ਸੀ? ਉੱਠੇ ਹੀ ਨਹੀਂ ਤੁਸੀਂ। ਇਹਨਾਂ ਨੂੰ ਘਾਹ ਨਾਲ ਬਹੁਤ ਪਿਆਰ ਆ, ਉਹਦੇ ਕਰਕੇ ਇਹਨਾਂ ਨੇ ਫਿਰ ਜੀ
ਬਹੁਤ ਪਿਆਰੇ ਪਿਆਰੇ ਜੇ। ਹਾਂ, ਘਾਹ ਦੇ ਕਰਕੇ। ਇਹ ਵੀ ਨੈਚੁਰਲ ਹੈਬੀਟੇਸ਼ਨ ਦੇ ਵਿੱਚ ਆਪਣੀ ਜਿਹੜੀ ਹੈ।
ਜੀ ਜੀ ਜੀ।
ਇੱਥੇ ਕੀ ਕੀ ਹੈਗਾ?
ਇਹ ਰਾਤ ਨੂੰ ਬੱਤਖਾਂ ਇੱਥੇ ਆਉਣਗੀਆਂ ਜੀ, ਚਕੋਰ ਇਹਦੇ ਵਿੱਚ ਜਾਣਗੇ, ਕਿਉਂਕਿ ਅਜੇ ਡਰਦੇ ਆ ਕਿ ਕੋਈ ਚੀਜ਼ ਇਹਨਾਂ ਤੇ ਅਟੈਕ ਨਾ ਕਰੇ ਆ ਕੇ।
ਅੱਛਾ ਜੀ। ਅੱਛਾ ਜੀ।
ਜੀ,
ਜਿਵੇਂ ਬਿੱਲਾ ਕੁੱਤਾ ਇੱਥੇ ਇੱਕ ਦੋ ਚੀਜ਼ਾਂ ਆਉਣ ਦਾ ਡਰ ਰਹਿੰਦਾ,
ਹਾਂਜੀ। ਜੀ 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 ਜੀ।
ਕਿਉਂਕਿ ਹੁਣ ਨਵਾਂ ਨਵਾਂ ਉਹਨਾਂ ਨੂੰ ਪਤਾ ਲੱਗਣ ਲੱਗ ਗਿਆ ਨਾ ਕਿ ਇੱਥੇ ਕੁਛ।
ਕਿ ਇੱਥੇ ਕੋਈ ਹੈਗੇ।
ਹਾਂ, ਉਹ ਜਦੋਂ ਇਹ ਵੱਡੇ ਹੋ ਗਏ ਫਿਰ ਇਹ ਉਹਨਾਂ ਤੇ ਹਾਵੀ ਹੋਣਗੇ।
ਹਾਂਜੀ ਹਾਂਜੀ।
ਅਜੇ ਬੇਬੀ ਨੇ ਸਾਰੇ, ਇਹ ਵੀ ਬੇਬੀ ਹੋਈ ਨੇ, ਬਹੁਤ ਵੱਡੀਆਂ ਨਹੀਂ, ਇਹ ਪੰਜ ਛੇ ਮਹੀਨਿਆਂ ਦੀਆਂ ਨੇ।
ਹੂੰ। ਅੱਛਾ ਜੀ।
ਪਰ ਪਿਆਰ ਇੰਨਾ ਕਰਦੀ ਆ, ਮਗਰ ਮਗਰ ਤੁਰੀ ਜਾਂਦੀਆਂ ਇਹ।
ਇੱਕ ਤਾਂ ਇਹਨਾਂ ਦੇ ਵਿੱਚ ਚਾਰ ਮਹੀਨਿਆਂ ਦੀ ਹੈ ਦੋਵਾਂ ਦੇ ਜੀ।
ਇਹਨਾਂ ਨੇ ਇਦਾਂ ਹੀ ਰਹਿਣਾ, ਜਿੱਥੋਂ ਚੱਲ ਪਏ ਨਾ ਪਿੱਛੇ ਪਿੱਛੇ ਤੁਰੀ ਜਾਣਾ, ਬਰਾਬਰ ਹੋ ਜਾਣਾ ਇਕੱਠੀ।
ਹਾਂਜੀ ਹਾਂਜੀ। ਇਕੱਠੀਆਂ ਰਹਿੰਦੀਆਂ ਨੇ
ਗਰੁੱਪ 'ਚ
ਨਾ ਨਾ
ਇਹ।
ਬਿਲਕੁਲ ਗਰੁੱਪ 'ਚ ਵੀ ਰਹਿੰਦੀਆਂ ਨੇ।
ਇਕੱਠੀਆਂ ਵੀ ਰਹਿੰਦੀਆਂ, ਜੇ ਅਸੀਂ ਚਲੇ ਗਏ ਤਾਂ ਸਾਡੇ ਮਗਰ ਚੱਲੀ ਜਾਣਾ ਇਹਨਾਂ ਨੇ, ਬਰਾਬਰ ਚੱਲੀ ਜਾਣਾ।
ਹਾਂ
ਹਾਂ, ਮੈਂ ਦੇਖ ਰਹੀ ਸੀ, ਮੈਂ ਉਧਰੋਂ ਦੀ ਇੱਧਰ ਆਈ ਤੇ ਇਹ ਮੇਰੇ ਪਿੱਛੇ ਪਿੱਛੇ ਨੂੰ ਆਈਆਂ ਸੀ।
ਹਾਂ, ਬਸ ਪਿੱਛੇ ਪਿੱਛੇ ਆਈਆਂ ਬਿਲਕੁਲ।
ਜੀ
ਇਹਨਾਂ ਨੂੰ ਇਹਨਾਂ ਨੂੰ ਵੀ ਪਤਾ ਲੱਗਦਾ ਵੀ ਕੋਈ ਤੁਰ ਰਿਹਾ ਤਾਂ ਅਸੀਂ ਨਾਲ ਦੇ ਨਾਲ।
ਜੀ। ਪੁੱਤ ਨੇ ਪੁੱਤ, ਇੱਕ ਗੱਲ ਬਹੁਤ ਸੁਣ ਲੈਂਦੇ ਆ ਜੀ।
ਇੱਕ ਬਿੰਨੀ ਪਿੱਗ ਨੇ, ਉਹ
ਹੂੰ
ਜੀ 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 ਜੀ।
ਕਪਲ ਹੈ ਆਪਣੇ ਕੋਲ, ਜੋੜਾ ਪੂਰਾ।
ਹਾਂਜੀ।
ਉਹਨਾਂ ਨੇ ਦਸ ਪੰਦਰਾਂ ਕੁ ਅੰਡੇ ਨੇ ਉਹਨਾਂ ਦੇ, ਐਗ ਨੇ।
ਜੀ
ਈਵਨ ਕਿ ਮੇਲ ਦਸ ਨੂੰ ਸਾਂਭੀ ਬੈਠਾ, ਦਸ ਐਗ ਮੇਲ ਸਾਂਭੀ ਬੈਠਾ ਤੇ ਪੰਜ ਉਹਨੇ ਫੀਮੇਲ ਨੂੰ
ਜੀ। ਅੱਛਾ ਜੀ।
ਉਹਨੂੰ ਮੈਂ ਦਿਖਾਉਂਦੀ ਆ ਜੀ, ਉਹਨਾਂ ਉਹ ਇੱਕ ਮਿੰਟ ਵੀ ਉੱਥੋਂ ਹਿਲਦੇ ਨਹੀਂ ਹੈਗੇ।
ਦਿੱਤੇ ਹੋਏ।
ਮਤਲਬ ਬਹੁਤ ਜ਼ਿਆਦਾ ਵੱਡੀ ਡਿਊਟੀ ਆ ਉਹਨਾਂ ਦੀ ਤਾਂ, ਕਿ ਫੂਡ ਵੀ ਜੇ ਦੇਣ ਜਾਂਦੇ ਤਾਂ ਉਹ ਸਾਡੇ ਲਾਲਚ ਨੂੰ ਵੀ ਬਾਹਰ ਨਹੀਂ ਆਉਂਦੇ ਹੈਗੇ ਦੇਖ ਕੇ।
ਉਹਨਾਂ ਨੂੰ ਪਤਾ ਹੈ ਵੀ ਅਸੀਂ ਕਿਸ ਜੀ। ਹੂੰ।
ਈਵਨ ਕਿ ਗੂਗਲ ਤੇ ਸਰਚ ਕੀਤਾ, ਮੇਲ ਬਹੁਤ ਘੱਟ ਬਹਿੰਦਾ, ਉਹ ਇੱਥੇ
ਹਾਂ ਹਾਂ,
ਹਾਂਜੀ ਹਾਂਜੀ, ਉਹ ਤਾਂ ਨਹੀਂ ਮੈਂ
ਮੇਲ ਬੈਠਾ।
ਉਹ ਜ਼ਿੰਮੇਵਾਰੀ ਲਈ ਬੈਠਾ ਪੂਰੀ ਕਿ ਮੈਂ ਤਾਂ ਹੁਣ।
ਉਹ ਫਿਰ ਫਾਦਰ ਰੋਲ ਆਪਣਾ ਜਿਹੜਾ ਨਾਲ ਦੇ ਨਾਲ।
ਜੀ ਜੀ ਜੀ,
ਜੀ ਜੀ ਜੀ। ਤੇ ਇਹ ਜੰਗਲ ਨੂੰ ਸਾਫ਼ ਕਰਨ ਦੇ ਵਿੱਚ ਵੀ
ਤਾਂ
ਆਜੋ ਬੱਚੇ ਆਜੋ,
ਬਹੁਤ ਵੱਡਾ ਇਹਨਾਂ ਦਾ ਰੋਲ ਹੈ, ਜੰਗਲ ਨੂੰ ਸਾਫ਼ ਰੱਖਣਾ ਨਾ ਬਿਲਕੁਲ।
ਹੂੰ, ਕਿਉਂਕਿ ਸਾਫ਼ ਰੱਖਣਾ ਹੈ।
ਜਿੰਨਾ ਇਹਦੇ ਚੋਂ ਇਹਦੇ ਚ ਨਾ ਅਸਲ ਚ ਜਦੋਂ ਜੰਗਲ ਲਾਇਆ ਸੀ, ਇਹ ਢਾਈ ਏਕੜ ਦੇ ਵਿੱਚ ਜੰਗਲ ਲੱਗਿਆ ਹੋਇਆ। ਇਹਦੇ ਚ ਫਰੂਟ ਦੇ ਬੂਟੇ ਨੇ, ਸਾਰੇ ਤਰ੍ਹਾਂ ਦੇ ਹੀ ਨੇ, ਬਾਕੀ ਜ਼ਿਆਦਾ ਨਾ ਇਹ ਨੇ ਜਿਹੜੇ ਨੈਚੁਰਲ ਨੇ,
ਆਜੋ ਬੱਚੇ ਆਜੋ।
ਹੂੰ।
ਛੋਣੇ ਛੋਣੇ ਪੁੱਤ ਕੀ ਕਰਦੇ ਆ ਇਹ?
ਆਕਸੀਜਨਲ ਨੇ। ਪਰ ਇਹਦੇ ਚ ਇਹਦੇ ਵਿੱਚ ਆਪਾਂ ਨੇ ਤੂੜੀ ਬਹੁਤ ਪਾਈ ਹੈ, ਰੂੜੀ ਬਹੁਤ ਪਾਈ ਹੈ, ਤੇ ਈਵਨ ਕਿ ਚੌਲਾਂ ਦੀ ਫੱਕ ਪਾਈ ਹੈ
ਹੂੰ। ਅੱਛਾ ਜੀ। ਹੂੰ, ਤਾਂ ਕਿ ਨੈਚੁਰਲ ਚੀਜ਼ ਦੇ ਨਾਲ।
ਨੈਚੁਰਲ, ਤੇ ਵਧੇ ਇਹ ਵਧੇ ਫੁੱਲੇ। ਜਿਵੇਂ ਇਹ ਅੱਜ ਢਾਈ ਸਾਲ ਦਾ ਹੋਇਆ, ਢਾਈ ਸਾਲ ਵੀ ਪੂਰੇ ਨਹੀਂ ਹੋਏ ਇਹਨੂੰ, ਬਹੁਤ ਵਧੀਆ ਇਹਦੀ ਗਰੋਥ ਹੈ।
ਹੂੰ। ਹੂੰ। ਜੀ।
ਉਹਦੇ 'ਚ ਜਦੋਂ ਪਾਣੀ ਦਿੰਦੇ ਆ ਨਾ, ਫਿਰ ਹੇਠਾਂ ਤੋਂ ਕੋਈ ਨਾ ਕੋਈ ਉਹ ਕੀੜੇ ਮਕੌੜੇ ਬਹੁਤ ਨਿਕਲਦੇ ਨੇ, ਉਹ ਇਹਨਾਂ ਦਾ ਭੋਜਨ ਹੈ।
ਭੋਜਨ ਹੈ, ਬਿਲਕੁਲ।
ਉਹਨਾਂ ਨੂੰ ਸਾਫ਼ ਰੱਖਣ ਦੇ ਲਈ ਇਹਨਾਂ ਦਾ ਆਪਣਾ ਰੋਲ ਹੈ ਉਹ।
ਹੂੰ।
ਜੀ।
ਇਹ ਚਕੋਰਾਂ ਦੇਖ ਲਓ, ਇਹ ਤਾਂ ਇਕੱਠੀਆਂ ਤਿੰਨੋਂ ਸਹੇਲੀਆਂ ਲੱਗਦੀਆਂ ਨੇ ਮੈਨੂੰ।
ਇਹ ਇਹ ਇੱਕ ਤਾਂ ਇਹਨਾਂ ਤੋਂ ਮਤਲਬ ਦੋ ਨੇ ਪੰਜ ਛੇ ਮਹੀਨੇ ਦੀਆਂ, ਇੱਕ ਤਾਂ ਸਾਰੀ ਅਜੇ ਸਾਢੇ ਤਿੰਨ ਚਾਰ ਮਹੀਨੇ ਦੀ ਹੋਈ ਆ।
ਜੀ। ਅੱਛਾ ਜੀ।
ਜੀ,
ਹੋਰ ਕਿਹੜੀ ਸਾਈਡ ਤੇ ਜਾਣਾ?
ਚੱਲੀਏ ਆਪਾਂ ਟਰਕੀਆਂ ਕੋਲ।
ਹਾਂਜੀ ਹਾਂਜੀ, ਚਲੋ ਚਲੋ।
ਟਰਕੀਆਂ ਕੋਲ ਨਾਲੇ ਪੌਂਡ ਦਿਖਾਈਏ ਆਪਾਂ, ਜਿਵੇਂ
ਜੀ,
ਜੀ ਜੀ ਜੀ,
ਉਹਦੇ 'ਚ
ਬਿਲਕੁਲ।
ਹਾਂ, ਵਾਪਸੀ ਉਧਰੋਂ ਪੌਂਡ ਵੱਲੋਂ ਹੀ
ਬੱਤਖਾਂ ਨੇ,
ਹੂੰ।
ਆਪਣੇ।
ਜਿਹੜਾ ਨਵਾਂ ਜੰਗਲ ਲੱਗਿਆ ਹੁਣੇ ਥੋੜਾ ਟਾਈਮ ਪਹਿਲਾਂ ਹੀ ਹੈ।
ਜੀ।
ਅਸਲ 'ਚ ਜਿਵੇਂ ਭੈਣ ਜੀ ਨੇ ਦੱਸਿਆ, ਆਪਾਂ ਨੂੰ ਇਹ ਆ ਵੀ ਵੱਧ ਤੋਂ ਵੱਧ ਇਹਨੂੰ ਲਾਈਏ ਆਪਾਂ, ਹੈਨਾ, ਐਕਚੁਅਲ 'ਚ ਹੋਂਦ ਹੋਂਦ ਵਿੱਚ ਆਵੇ।
ਜੀ। ਬਿਲਕੁਲ ਬਿਲਕੁਲ। ਫੋਰੈਸਟੇਸ਼ਨ ਤਾਂ ਹੂੰ।
ਤੇ ਇੱਕ ਮੈਸੇਜ ਇਹ ਵੀ ਆ ਕਿ ਜੇ ਕਿਸੇ ਕੋਲ ਪਿੰਜਰੇ ਦੇ ਵਿੱਚ ਬੰਦ ਇਦਾਂ ਦੇ ਪੰਛੀ ਹੈਗੇ ਆ ਨਾ, ਤਾਂ ਟਰਾਈ ਕਰਨ ਕਿ ਉਹਨਾਂ ਨੂੰ ਉਹਨਾਂ ਦੇ ਅਸਲੀ ਘਰਾਂ ਦੇ ਵਿੱਚ ਛੱਡਿਆ ਜਾਵੇ, ਕਿਉਂਕਿ ਇਹ ਜੋ ਆਨੰਦ ਇੱਥੇ ਦਿੰਦੇ ਉਹ ਘਰ 'ਚ ਨਹੀਂ ਦੇ ਸਕਦੇ।
ਜੀ। ਅਸਲੀ ਘਰਾਂ 'ਚ ਪਹੁੰਚਾਇਆ ਜਾਵੇ। ਉਹ ਦੇਖੋ ਸਾਡੇ ਪਿੱਛੇ ਪਿੱਛੇ ਚਕੋਰਾ ਫੇਰ ਫੇਰ
ਜੀ ਹਾਂ, ਉਹ ਉਹ ਆਵਾਜ਼ ਸੁਣਦੀਆਂ ਨੇ, ਪਹਿਚਾਣਦੀਆਂ ਨੇ।
ਪੈਰਾਂ ਦੀ ਆਵਾਜ਼ ਦੇ ਨਾਲ ਹੀ ਮੈਨੂੰ ਲੱਗਦਾ ਉਹਨਾਂ ਨੂੰ ਇਹ ਹੈਗਾ।
ਉਹ ਉੱਪਰੇ ਬੰਦੇ ਨੂੰ ਤਾਂ ਗੇਟ ਤੱਕ ਕੱਢ ਕੇ ਆਉਂਦੀਆਂ ਨੇ ਕਈ ਵਾਰੀ ਕਿ ਤੂੰ, ਹਾਂ,
ਇਹ ਵੀ ਸਹੀ ਹੈ, ਚਲੋ ਇਹ ਵੀ ਇਹਨਾਂ ਦਾ।
ਜੇ ਕੋਈ ਇਧਰੋਂ ਸੰਦ ਲੈਣ ਆ ਜਾਂਦਾ ਨਾ ਸਾਡਾ, ਕੋਈ ਟਰਾਲੀ, ਕੋਈ ਟਰੈਕਟਰ ਜੇ ਇੱਥੋਂ ਲੈਣ ਆਊਗਾ ਤਾਂ ਗੇਟ ਤੇ ਤੋਰ ਕੇ ਆਉਣਗੇ ਵਾਪਸ।
ਹਾਂ,
ਉਹ ਬਲੈਕ ਆਸਟਰੀਆ ਵੀ ਨੇ।
ਇਹਨਾਂ ਨੂੰ ਪਤਾ ਹੈ। ਅੱਛਾ ਜੀ।
ਜੀ ਜੀ ਜੀ, ਉਹ ਜਾਂਦੇ ਚਾਰ।
ਹਰ ਇੱਕ ਇਹ ਕਿੱਥੋਂ ਤੁਸੀਂ ਕਿਵੇਂ ਮਤਲਬ
ਇੱਥੇ ਜਦੋਂ ਆਪਾਂ ਹੁਣ ਗੱਲ ਕਰ ਰਹੇ ਹਾਂ, ਏਦਾਂ ਕਿਸੇ ਨਾ ਕਿਸੇ ਭੈਣ ਭਰਾ ਨੂੰ ਮੋਟੀਵੇਸ਼ਨ ਮਿਲ ਜਾਣੀ ਆ। ਜੇ ਇਹ ਚਾਰ ਬਲੈਕ ਆਸਟਰੀਆ ਕੋਈ ਦੇ ਕੇ ਗਿਆ, ਗਿਫਟ ਕਰਕੇ ਗਿਆ।
ਕੀ ਹਾਂਜੀ। ਅੱਛਾ, ਰੋਟੀ ਪਾਣੀ ਦੇ ਟਾਈਮ ਤੇ ਜਾਈਏ ਆਈਏ, ਨਹਾਉਣ ਤੋਂ ਮਜ਼ੇ ਦੇ ਵਿੱਚ ਰਹਿੰਦੀਆਂ ਨੇ।
ਬਿਲਕੁਲ। ਅਸਲ 'ਚ ਜਿਹੜਾ ਇਹਦੇ 'ਚ ਪਾਣੀ ਵੀ ਪਾਉਂਦੇ ਆ ਨਾ ਆਪਾਂ, ਸੂਰਜੀ ਊਰਜਾ ਦਾ ਪਾਣੀ ਪਾਉਂਦੇ ਆ।
ਅੱਛਾ ਜੀ।
ਉਹ ਮੋਟਰ ਦਾ ਪਾਣੀ ਉੱਥੇ ਆ ਰਿਹਾ ਸੋ ਹਾਂ, ਉਹ ਵਾਲਾ ਇੱਥੇ ਪਾਣੀ ਇਹਦੇ 'ਚ ਐਂਟਰ ਕਰ ਰਿਹਾ।
ਹਾਂ, ਸੋਲਰ ਪੈਨਲ ਦੇ। ਠੀਕ ਹੈ ਜੀ। ਹੂੰ।
ਤਾਂ ਇਦਾਂ ਹੀ ਜਿਹੜਾ ਉਹ ਜਿੱਥੇ ਭੈਣ ਜੀ ਖੜੇ ਨੇ, ਉੱਥੋਂ ਇਹਦੀ ਆਊਟਿੰਗ ਦੇਤੀ ਪਾਣੀ ਦੀ, ਤਾਂ ਕਿ ਇੱਥੋਂ ਹੀ ਪਾਣੀ, ਇਹ ਵੀ ਪਾਣੀ ਥੋੜਾ ਕਲੀਨ ਹੁੰਦਾ ਰਹੇ।
ਹੂੰ।
ਈਵਨ ਕਿ ਬੱਤਕਾਂ ਥੋੜ੍ਹੇ ਜਿਹਾ ਆਪਣੇ ਪੰਖ ਝਾੜ ਦਿੰਦੀਆਂ ਇਹਦੇ ਚ, ਉਦਾਂ ਦਾ ਚੱਲਦਾ ਤਾਂ ਰਹਿੰਦਾ, ਪਰ ਇਹ ਨਾਲ ਦੀ ਨਾਲ ਕਲੀਨ ਵੀ ਹੋਈ ਜਾਂਦਾ, ਸਾਫ ਸੁਥਰਾ ਹੋਈ ਜਾਂਦਾ ਉਹਨਾਂ।
ਹੂੰ। ਜੀ ਬਿਲਕੁਲ। ਇਹ ਤਾਂ ਬਹੁਤ ਖੂਬਸੂਰਤ ਲੱਗ ਰਿਹਾ ਹੈ, ਲੱਗ ਰਿਹਾ ਕਿਸੇ ਅਸੀਂ ਫੋਰਨ ਕੰਟਰੀ ਦੇ ਵਿੱਚ ਖੜੇ ਹਾਂ ਤੇ ਅਸੀਂ ਇਹ ਨਜ਼ਾਰਾ ਦੇਖ ਰਹੇ ਹਾਂ, ਕਿਉਂਕਿ ਸਾਫ਼ ਸੁਥਰੀਆਂ ਦੇਖਣ ਨੂੰ ਮਿਲ ਰਹੀਆਂ ਨੇ, ਇਹਨਾਂ ਦੀ ਵੀ ਸੇਵਾ ਸੰਭਾਲ ਪੂਰੀ ਕੀਤੀ ਜਾ ਰਹੀ ਹੈ।
ਅਸਲ 'ਚ ਜਿਹੜਾ ਪੱਥਰ ਦਾ ਕਨਸੈਪਟ ਵੀ ਆ, ਪੱਥਰ ਲਾਇਆ ਹੋਇਆ ਨਾ ਜੀ, ਇਹ ਵੀ ਆਇਆ, ਇਹ ਦੁਬਈ ਏਅਰਪੋਰਟ ਤੇ ਲੱਗਿਆ ਹੋਇਆ ਸੀ।
ਹਾਂਜੀ ਹਾਂਜੀ ਹਾਂਜੀ।
ਉਹ ਮੈਂ ਉੱਥੋਂ ਨਾ, ਅਸੀਂ ਇਟਲੀ ਤੋਂ ਆ ਰਹੇ ਸੀ, ਜਦ ਦੇਖਿਆ ਮੈਂ ਯੂਰਪ ਤੋਂ ਆਉਂਦੇ ਹੋਏ ਨਾ ਪਲੇਨ ਉੱਡਿਆ, ਸਮੁੰਦਰ ਦੇ ਨਾਲ ਹੀ ਉੱਥੇ ਏਅਰਪੋਰਟ ਬਣਿਆ ਹੋਇਆ, ਉੱਥੇ ਐਦਾਂ ਹੀ ਉਹਨਾਂ ਨੇ ਬਣਾਇਆ ਹੋਇਆ ਸੀ।
ਜੀ। ਹੂੰ। ਹੂੰ। ਹਾਂਜੀ। ਕੀ ਬਹੁਤ ਬਹੁਤ।
ਪਰ ਸੋਹਣੀਆਂ ਲੱਗਦੀਆਂ ਇਹ ਚੀਜ਼ਾਂ, ਛੋਟੀਆਂ ਛੋਟੀਆਂ ਉਹ ਕੀਤੀਆਂ ਹੋਈਆਂ।
ਬਿਲਕੁਲ ਜੀ।
ਤੇ ਇਹ ਭੈਣ ਜੀ ਨਾਲ ਬਹੁਤ ਜ਼ਿਆਦਾ ਪਿਆਰ ਕਰਦੀਆਂ ਨੇ ਇਹ ਸਾਰੀਆਂ।
ਉਹਨਾਂ ਦੇ ਕਹਿਣ ਤੇ ਆ ਵੀ ਗਈਆਂ।
ਹਾਂ, ਆ ਗਈ ਵੀ ਆ ਵੀ ਗਈਆਂ, ਦੇਖੋ ਉੱਥੋਂ ਆ ਗਈਆਂ, ਪਰ ਉਹਨਾਂ ਨੂੰ ਹਲੇ ਆਪਣੇ ਭੋਜਨ ਤੱਕ ਹੈ ਕਿ
ਆ ਲਓ ਜੀ,
ਭੋਜਨ ਦਾ ਵੀ।
ਉੱਥੋਂ ਮਿਲ ਰਿਹਾ ਉਹਨਾਂ ਨੂੰ
ਰਸਤਾ ਨਹੀਂ ਮਿਲਿਆ।
ਜੀ। ਇਹ ਇਦਾਂ ਹੀ ਤੇ
ਆ ਗਈਆਂ, ਆ ਗਈਆਂ, ਸਾਰੀਆਂ ਆ ਗਈਆਂ।
ਬਿਲਕੁਲ ਇਦਾਂ ਹੀ ਉਹ ਇੱਕ ਏਕੜ ਜੰਗਲ ਹੁਣ ਲਾਇਆ ਪਰਲੇ ਪਾਸੇ ਪ੍ਰਭਲੀਨ, ਜਿਹੜਾ ਅੱਗੇ ਹੈ ਨਾ ਇਸ ਤੋਂ ਇਹਦੇ ਜਿਹੜਾ ਆਹ ਵਾਲਾ ਲੱਗਿਆ ਹੋਇਆ, ਇਹ ਲਗਭਗ ਤਿੰਨ ਕੁ ਕਨਾਲ ਹੈ ਇਹ।
ਅੱਛਾ ਜੀ। ਹਾਂਜੀ ਹਾਂਜੀ। ਹੂੰ। ਹੂੰ।
ਇਹਦੇ ਵਿੱਚ ਇਹਨਾਂ ਦੇ ਖਾਣ ਪੀਣ ਵਾਲੇ ਬੂਟੇ ਬਹੁਤ ਨੇ, ਜਿਨ੍ਹਾਂ ਤੋਂ ਫਲ ਫਰੂਟ ਆਊਗਾ ਇਹਨਾਂ ਦੇ, ਜਿਹੜੇ ਪੰਛੀ ਆਉਣਗੇ ਇੱਥੇ।
ਅੱਛਾ ਜੀ। ਹੂੰ।
ਪੰਛੀ ਤੇ ਬਹੁਤ ਤਰ੍ਹਾਂ ਦਾ ਪੰਛੀ ਆ ਗਿਆ ਇੱਥੇ, ਜਿਹੜਾ ਵੱਖਰੇ ਵੱਖਰੇ ਉਹਦੇ ਚ ਹੈ। ਇੱਕ ਦਿਨ ਸਤਵੀਰ ਤੋਂ ਆਏ ਸੀ ਕੋਈ ਆਫੀਸਰ, ਉਹ ਦੇਖ ਕੇ ਦੱਸ ਰਹੇ ਸੀ, ਉਹ ਤਾਂ ਬਹੁਤ ਚਿੜੀਆਂ ਨੂੰ ਦੱਸਦੇ ਸੀ, ਬਹੁਤ ਤਰ੍ਹਾਂ ਦੀਆਂ ਨੇ ਇੱਥੇ।
ਹੂੰ। ਅੱਛਾ ਜੀ।
ਐਦਾਂ ਹੀ ਜਿਹੜੇ
ਕਿਉਂਕਿ ਇਹ ਤਾਂ ਫਿਰ ਇੱਕ ਅ, ਸਥਾਨ ਹੀ ਬਣ ਗਿਆ ਉਹਨਾਂ ਦਾ, ਕਿਉਂਕਿ ਆਸ-ਪਾਸ ਤਾਂ ਦੇਖਣ ਨੂੰ ਮਿਲ ਜਾਂਦੀ, ਬਹੁਤ ਘੱਟ-ਘੱਟ ਚੀਜ਼ਾਂ ਹੁੰਦੀਆਂ ਜਿਹੜੀਆਂ ਕਿ ਸ਼ਹਿਰਾਂ ਦੇ ਵਿੱਚ ਦੇਖਣ ਨੂੰ ਮਿਲਣ, ਪਰ ਇੱਥੇ
ਨਾ ਸ਼ਹਿਰਾਂ 'ਚ ਤਾਂ ਬਹੁਤ, ਸ਼ਹਿਰਾਂ ਵਿੱਚ ਤਾਂ ਇਹ ਚੀਜ਼ਾਂ ਅਲੋਪ ਹੀ ਨੇ।
ਬਿਲਕੁਲ।
ਮਾਰਨਿੰਗ 'ਚ ਤਾਂ ਬਾਹਰੋਂ ਆ ਕੇ ਪੰਛੀ ਵੀ ਨਹਾ ਨੂੰ ਕੇ ਚਲੇ ਜਾਂਦੇ ਆ।
<laughs> ਉਹਨਾਂ ਨੂੰ ਪਤਾ ਸਾਡੇ ਲਈ
ਪਰ ਅ,
ਹਾਂ
ਸਵਿਮਿੰਗ ਪੂਲ ਬਣਾਇਆ
ਮੇਰਾ ਇੱਕ
ਬਿਲਕੁਲ ਬਿਲਕੁਲ ਬਿਲਕੁਲ, ਬੱਚਿਆਂ ਵਾਂਗੂ।
ਹੋਇਆ, ਸਾਡਾ ਤਿਆਰ ਹੋਇਆ।
ਪਰ ਮੇਰਾ ਇੱਕ ਸਵਾਲ ਹੈ, ਜਿਵੇਂ ਡੌਗਸ ਜਾਂ ਬਿੱਲੀਆਂ ਨੂੰ ਪਤਾ ਲੱਗ ਜਾਂਦਾ ਸਾਡੇ ਮਾਲਕ ਕੌਣ ਹੈ, ਮੈਂ ਪੁੱਛਣਾ ਚਾਹੂੰਗੀ ਇਹਨਾਂ ਨੂੰ ਪਤਾ ਲੱਗ ਜਾਂਦਾ ਹੈ?
ਹਾਂ ਬਿਲਕੁਲ ਪਤਾ ਜੀ। ਜੈਰੀ ਸ਼ੈਰੀ ਕਰਕੇ ਨਾਮ ਹੁਣੇ ਮੇਰੀ ਦੂਜੀ ਬੇਟੀ ਲਵੇ ਨਾ ਆ ਕੇ, ਕਿਉਂਕਿ ਉਹਦੇ ਮੈਂ ਦੋ ਢਾਈ ਮਹੀਨੇ ਇੱਥੇ ਨਹੀਂ ਸੀ, ਇਹ ਛੋਟੇ ਦੇ ਵਿੱਚੋਂ ਦੋ ਉਹਨੇ ਗਰੋ ਕੀਤੇ ਤਾਂ ਉਹਨੇ ਨਾਮ ਰੱਖੇ ਹੋਏ ਨੇ, ਤਾਂ ਉਹ ਆਵਾਜ਼ਾਂ ਦਊਗੀ ਆ ਕੇ ਤੇ ਆਉਣਗੇ, ਪਤਾ ਕਿ ਹੁਣ ਸਾਨੂੰ ਸਪੈਸ਼ਲ ਕੁਝ ਦਊ ਆ ਕੇ।
ਪਹਿਚਾਣਦੇ ਆ ਪੂਰਾ ਤੁਹਾਨੂੰ?
ਜਦੋਂ ਉਹ ਬੁਲਾਉਂਦੀ ਆ, ਉਹਨੂੰ ਇਹਨੂੰ ਪਤਾ, ਇਹਨਾਂ ਨੂੰ ਪਤਾ ਲੱਗਣ ਲੱਗ ਜਾਂਦਾ ਵੀ ਹੁਣ ਕੋ ਸਾਨੂੰ ਖਾਣ ਨੂੰ ਮਿਲਣਾ ਇਹ ਤੋਂ।
ਜੀ ਜੀ, ਵੀ ਆ ਗਈ ਉਹ ਜੀ।
ਇਹ ਸੋਚ ਉਦਾਂ ਦੀ ਉਹਨਾਂ ਦੀ ਬੱਚਿਆਂ ਦੀ ਹੋ ਜਾਂਦੀ।
ਮਤਲਬ ਉਵੇਂ ਪਹਿਚਾਣ ਉਹਨਾਂ ਦੀ ਹੈਗੀ ਜਿਵੇਂ ਬਾਕੀ ਜਾਨਵਰਾਂ ਦੀ।
ਬਿਲਕੁਲ ਬਿਲਕੁਲ
ਅੱਛੇ ਬੱਚੇ ਨੇ ਇਹ,
ਹੂੰ।
ਜੀ।
ਅਸੀਂ ਬੱਚੇ ਕਹਿ ਕੇ ਇਹਨਾਂ ਨੂੰ ਉਹ ਕਰਦੇ ਆ, ਪਰ ਇਹ ਇੱਕ ਹੈ ਵੀ ਸਾਡੇ ਕੁਦਰਤ ਨੂੰ ਸਾਫ਼ ਰੱਖਣ ਦੇ ਵਿੱਚ ਇਹਨਾਂ ਦਾ ਵੀ ਬਹੁਤ ਵੱਡਾ ਰੋਲ ਹੈ।
ਹੂੰ।
ਇਹ ਗੰਦ ਪਾਉਣੇ ਵਾਲੇ ਨਹੀਂ ਹੈਗੇ, ਇਹ ਸਾਫ਼ ਰੱਖਣ ਵਾਲੇ ਨੇ।
ਬਿਲਕੁਲ। ਜੀ ਜੀ ਜੀ। ਜੀ।
ਜਦੋਂ ਮਾਰਨਿੰਗ ਚ ਆ ਕੇ ਇਹਨਾਂ ਨੂੰ ਜਗਾਉਂਦੇ ਆ ਨਾ, ਪਹਿਲਾਂ ਤਾਂ ਇਹਨਾਂ ਨੇ ਦੇਖਣਾ ਹੁੰਦਾ ਕਿ ਬਾਹਰ ਥੋੜ੍ਹੀ ਜਿਹੀ ਲਾਈਟ ਆ ਜਾਵੇ, ਅੰਦਰਲੀ ਲਾਈਟ ਮੈਨੂੰ ਬੰਦ ਕਰਨੀ ਪੈਂਦੀ ਹੈ ਫਿਰ, ਤਾਂ ਕਿ ਇਹਨਾਂ ਨੂੰ ਲੱਗੇ ਕਿ ਬਾਹਰ ਚਾਨਣ ਹੈਗਾ।
ਹੂੰ। ਹੂੰ।
ਮੈਂ ਆਪਦੀ ਸੇਫਟੀ ਵੀ ਪੂਰੀ ਰੱਖਦੀਆਂ, ਇਹ ਨਹੀਂ ਹੈਗਾ ਕਿ ਅੰਨੇ ਵਾਹ ਬਾਹਰ ਨੂੰ ਦਰਵਾਜ਼ਾ ਖੁੱਲ੍ਹਾ ਦੇਖ ਕੇ ਭੱਜੇ ਆਉਣ।
ਨਹੀਂ, ਇਹ ਤਾਂ ਚਲੋ ਕਹਿੰਦੇ ਜਾਨਵਰ ਇਨਸਾਨ ਤੋਂ ਵੱਧ ਸਿਆਣਾ ਹੁੰਦਾ।
ਨੋ, ਵੱਧ ਵੱਧ ਸੈਂਸ ਹੈ ਇਹਨਾਂ ਦੇ ਕੋਲ ਜੀ ਉਹ ਚੀਜ਼ਾਂ ਦੀ।
ਜੀ ਜੀ ਜੀ।
ਇਹ ਤਾਂ ਜੇ ਨਾ ਆਪਾਂ ਹੁਣ ਆਪਣੇ ਸਾਹਮਣੇ ਸੁੱਤੀਆਂ ਨਹੀਂ, ਇਹ ਸੌਂਦੀਆਂ ਬਹੁਤ ਵਧੀਆ ਨੇ ਪਾਣੀ 'ਚ।
ਹਾਂਜੀ। ਹਾਂ, ਅੱਛਾ ਜੀ।
ਇਹਨਾਂ ਨੇ ਗਰਦਨ ਨਾ ਬੈਕ ਤੇ ਘੁਮਾ ਲੈਣੀ,
ਉਹ ਕ- ਇੱਕ ਇੱਕ ਦੀ ਗਈ ਹੈ ਪਿੱਛੇ ਨੂੰ ਫਿਰਦਨ।
ਹਾਂ ਉਹ ਉਹਨਾਂ ਸੌਣਾ ਉਦਾਂ, ਤੇ ਇੱਕ ਜਾਗਦੀ ਰਹੂਗੀ, ਉਹ ਧਿਆਨ ਰੱਖੂਗੀ ਵੀ ਕੋਈ ਉਹ ਤਾਂ ਨਹੀਂ ਆ ਰਿਹਾ।
ਨੇ ਇੱਥੇ ਰੱਖ ਕੇ ਸੋ ਜਾਂਦੀਆਂ ਨੇ ਜੀ।
ਆ ਅੱਛਾ, ਓਲਾ ਰੱਖਦੀ ਆ, ਇਸ ਚੀਜ਼ ਦਾ ਧਿਆਨ ਰੱਖਣਾ ਫਿਰ।
ਹਾਂ ਬਿਲਕੁਲ ਬਿਲਕੁਲ। ਅਸਲ 'ਚ ਇਹ ਜਿਹੜੇ ਦੋ ਜੋੜੇ ਨੇ, ਉਹ ਵਿੱਚ ਹੋਰ ਰੰਗ ਦੀ ਆ, ਤਾਂ ਉਹਦਾ ਪਾਰਟਨਰ ਇੱਕ ਚਲੇ ਗਿਆ, ਉਹ ਮੇਲ ਆ ਇਹ ਸ਼ਾਇਦ ਫੀਮੇਲ।
ਅੱਛਾ ਜੀ।
ਉਹਨੂੰ ਅਟੈਕ ਹੋ ਗਿਆ, ਪਤਾ ਨਹੀਂ ਕੀ ਹੋਇਆ, ਮਤਲਬ ਮੈਡੀਕਲੀ ਪ੍ਰੋਬਲਮਸ ਇਹਨਾਂ ਨੂੰ ਵੀ ਆਉਂਦੀਆਂ ਨੇ, ਉਹ ਨਹੀਂ ਪਤਾ ਲੱਗਾ, ਸਾਡੇ ਨਹੀਂ ਚਲਿਆ ਗਿਆ।
ਹੂੰ।
ਪਰ ਬਹੁਤ ਆਨੰਦ ਦਿੰਦੀਆਂ ਨੇ ਇੱਥੇ ਆ ਕੇ ਨਾ।
ਬਿਲਕੁਲ, ਇਹ ਤਾਂ ਮਾਈਂਡ ਦਾ ਪੀਸ ਹੈ ਇੱਥੇ ਬੈਠ ਕੇ ਅਗਰ ਕਿਸੇ ਨੂੰ।
ਚਲਿਏ ਟਰਕੀਆਂ ਕੋਲ ਆਪਾਂ।
ਹਾਂ, ਇੱਕ ਸਟ੍ਰੈਸ ਵੀ ਰਿਲੀਜ਼ ਹੋ ਜਾਂਦਾ ਇਹਨਾਂ ਦੇ ਵਿੱਚ ਆ ਕੇ ਤਾਂ।
ਹਾਂਜੀ ਹਾਂਜੀ ਬਿਲਕੁਲ। ਰਿਲੀਜ਼ ਹੋ ਜਾਂਦਾ ਬਿਲਕੁਲ, ਇਹਨਾਂ ਨੂੰ ਦੇਖ ਕੇ ਤਾਂ ਵੈਸੇ ਹੀ ਖੁਸ਼ੀ ਮਿਲਣੀ ਸ਼ੁਰੂ ਹੋ ਜਾਂਦੀ ਹੈ।
ਜੀ ਜੀ।
ਰੱਖਦੇ ਪੂਰਾ।
ਹਾਂਜੀ ਹਾਂਜੀ, ਚੌਵੀ ਆਰ ਡਿਊਟੀ ਹੈ ਜਿਨ੍ਹਾਂ ਦੀ, ਵਿੱਚੋਂ ਮੈਕਸਿਮਮ ਪੰਜ ਦਸ ਮਿੰਟ ਭਾਵੇਂ ਉੱਠਦੇ ਹੋਣ ਮਾਰਨਿੰਗ 'ਚ, ਪੂਰਾ ਦਿਨ ਇਹ ਨਹੀਂ ਉੱਠਦੇ।
ਹੂੰ
ਇਹ ਉਸ ਤੋਂ ਬਾਅਦ ਹੀ ਇਹਨਾਂ ਦਾ ਕੱਚਾ ਘਰ ਬਣਾਉਣਾ ਪਿਆ ਇੱਥੇ ਟੈਂਪਰੇਰੀ।
ਫਿਰ ਜਦੋਂ ਬੈਠਣ ਲੱਗੇ, ਟੈਂਪਰੇਰੀ ਇਹਨਾਂ ਨੂੰ ਸ਼ੈਲਟਰ ਦਿੱਤਾ ਫਿਰ, ਕਿਉਂਕਿ ਮੀਂਹ ਆਉਂਦਾ, ਹੋਰ ਆਉਂਦਾ, ਤਾਂ ਉੱਠਦੇ ਹੀ ਨਹੀਂ ਸੀ।
ਆਪਣੇ ਆਪ ਹੀ ਬੈਠਣ ਲੱਗ ਗਏ ਸੀ ਇੱਥੇ।
ਕਿਉਂਕਿ ਸਾਨੂੰ ਵੀ ਸਿੱਖਣ ਨੂੰ ਮਿਲ ਰਿਹਾ, ਕਿਉਂਕਿ ਇਹ ਟ੍ਰੇਨਿੰਗ ਤਾਂ ਹੈ ਨਹੀਂਗੀ।
ਬਿਲਕੁਲ ਬਿਲਕੁਲ।
ਫਿਰ ਜਿਵੇਂ ਜਿਵੇਂ ਹੋਈ ਜਾਂਦਾ ਉਵੇਂ ਪ੍ਰਬੰਧ ਕਰੀ ਜਾਂਦੇ ਆ।
ਪਰਲਾ ਮੇਲ ਹੈ, ਉਰਲੀ ਫੀਮੇਲ ਹੈ।
ਹੂੰ
ਉਹਨੇ ਦਸ ਐਗ ਰੱਖੇ ਹੋਏ ਨੇ, ਇਹਨੇ ਪੰਜ ਰੱਖੇ ਹੋਏ ਨੇ ਆਪਣੇ ਥੱਲੇ। ਆ ਵੰਡ ਵੀ ਪਤਾ ਨਹੀਂ ਕਿਵੇਂ ਕੀਤੀ ਇਹਨਾਂ ਨੇ ਆਪਣੇ ਆਪ।
ਨਾ ਘਟਾ ਵੀ ਲੈਂਦੇ ਆ।
ਹਾਂ,
ਕੱਲ ਇਹਦੇ ਕੋਲ ਇੱਕ ਹੀ ਸੀ, ਬਾਕੀ ਸਭ ਉਧਰਲਾ ਖਿੱਚ ਕੇ ਲੈ ਕੇ ਗਿਆ ਹੋਇਆ ਸੀ।
ਕਿਹਦੇ ਕੋਲ? ਅੱਛਾ, ਇਹ ਵੀ ਹੈ।
ਹੋਰ ਪਰ ਇਹ ਆਪਦੇ, ਹਾਂ ਹਾਂ,
ਮੇਲ ਮੇਲ ਡੋਮੀਨੈਂਟ ਸਿਰਫ ਸੁਸਾਇਟੀ ਨਹੀਂ।
ਨਾ ਨਾ, ਹੁਣ ਫੀਮੇਲ ਫੀਮੇਲ ਆ ਹੁਣ ਤਾਂ ਅੱਗੇ।
ਕੱਲ ਇਹ, ਹਾਂ, ਉਹ ਇਹ ਕਹਿੰਦੇ ਵੀ ਕੱਲ ਉਹ ਇੱਕ ਜੋਗੀ ਹੋਈ ਸੀਗੀ।
ਹਾਂ, ਫੀਮੇਲ ਅੱਗੇ ਆ ਗਈ, ਪਰ ਉਹਨੂੰ ਇਹ ਸੀ। ਹਾਂ, ਨਹੀਂ ਚਲੋ ਇਹ ਤਾਂ ਇਹ ਤਾਂ ਜਿਵੇਂ ਦੁਨੀਆ ਦਾ ਦਸਤੂਰ ਚੱਲਦਾ, ਇਹਨਾਂ ਦਾ ਵੀ ਉਸੇ ਤਰੀਕੇ ਨਾਲ ਚਲਾਉਂਦੇ ਆ।
ਹਾਂ, ਪਰ ਇਹਨਾਂ ਨੂੰ ਤਾਂ ਦੇਖ ਕੇ ਸਿੱਖਣ ਨੂੰ ਮਿਲਦਾ ਕਿੰਨੀ ਵਧੀਆ ਅਲਟੀ ਪਲਟੀ ਐਗ ਸੀ ਡੇਲੀ, ਮਤਲਬ ਪਤਾ ਨਹੀਂ ਕਾਊਂਟਿੰਗ ਕਰਦੇ ਆ ਕਿ ਉਹਨਾਂ ਨੂੰ ਪਲਟਦੇ ਆ, ਫਟਾਫਟ ਲੱਗੇ ਪਏ ਹੁੰਦੇ ਆ।
ਬਿਲਕੁਲ। ਹੂੰ ਵਾਹ।
ਤੇ ਇੱਥੇ ਕਈ ਘੁੰਮ ਕੇ ਇਹਨਾਂ ਨੇ ਆਪਣਾ ਖਾਣ ਪੀਣ ਲੈ ਕੇ ਫੇਰ ਜਾ ਕੇ ਬਹਿ ਜਾਣਾ ਉੱਥੇ।
ਹੂੰ
ਕਿੰਨਾ ਪਿਆਰ ਆ ਇਹਨਾਂ ਨੂੰ। ਇੱਕ ਆਪਾਂ ਗੱਲ ਕਰਦੇ ਸੀ ਨਾ, ਲੋਕ ਬੱਚਿਆਂ ਨੂੰ ਜੰਮ ਕੇ ਜਿਨ੍ਹਾਂ ਨੂੰ ਸਮਝ ਹੈ, ਸੋਝੀ ਹੈ, ਉਹ ਸੁੱਟ ਰਹੇ ਨੇ, ਇਹ ਸੰਭਾਲ ਰਹੇ ਨੇ ਆਪਣੇ ਆਪਣਿਆਂ ਨੂੰ।
ਜੀ। ਜੀ, ਉਹ ਸੁੱਟ ਦਿੰਦੇ ਤੇ ਇਹ ਖੂਬਸੂਰਤੀ ਹੈ ਕੁਦਰਤ ਦੀ।
ਕੁਦਰਤ ਦੀ ਖੂਬਸੂਰਤੀ ਹੈ ਬਿਲਕੁਲ।
ਜੀ ਜੀ।
ਇੱਥੇ ਵੀ ਉਹ ਜਾਮਣ ਦਾ ਨਾ ਝਾੜੀ ਜੀ ਬਣੀ ਹੋਈ ਸੀ, ਉਹਦੇ ਵਿੱਚ ਇਹਨਾਂ ਨੇ ਐਗ ਦੇ ਲਏ, ਉੱਥੇ ਹੀ ਬੈਠਣਾ ਸ਼ੁਰੂ ਕਰ ਦਿੱਤਾ।
ਹਾਂਜੀ। ਜੀ
ਇੱਕ ਦਿਨ ਭੈਣ ਜੀ ਨਾ ਛੋਟਾ ਜਿਹਾ ਆਹ ਤੰਗ ਜਿਹਾ ਕਰ ਗਏ ਜਿਹੜਾ ਕੱਚਾ ਘਰ ਹੈ ਇਹਨਾਂ ਦਾ ਬਣਾਇਆ ਹੋਇਆ, ਤਾਂ ਵੱਡਾ ਨਾ ਮੇਲ ਇੱਥੇ ਕਾਫੀ ਉਲਝ ਕੇ ਫਿਰ ਚਲੇ ਗਿਆ ਅੰਦਰ, ਉਹਨੂੰ ਪਤਾ ਵੀ ਮੇਰੀ
ਜੀ ਜੀ ਜੀ।
ਦੂਜੇ ਪਾਸੇ ਜਾ ਕੇ ਸੁੱਤਾ ਫਿਰ ਰਾਤ ਨੂੰ।
ਸੇਫ ਜਗ੍ਹਾ ਕਿਹੜੀ ਹੈ।
ਹੂੰ
ਫਿਰ ਦੂਜੇ ਦਿਨ ਇਹਨਾਂ ਨੇ ਹੋਰ ਉਹਨਾਂ ਨੂੰ ਉਸ ਹਿਸਾਬ ਨਾਲ ਕਰਤਾ ਵੀ ਦੋਨੇ ਬੈਠ ਸਕਣ।
ਪਰ ਜੰਗਲ ਦੀ ਖੂਬਸੂਰਤੀ ਵਧੀ ਹੈ ਇਹਨਾਂ ਦੇ ਆਉਣ ਨਾਲ, ਮਤਲਬ ਲੱਗਣ ਲੱਗਿਆ ਕਿ ਐਕਚੁਅਲ ਜੰਗਲ ਆ ਇਹ, ਗੱਲੀ ਬਾਤੀ ਨਹੀਂ।
ਬਿਲਕੁਲ,
ਹਾਂ
ਜੋ ਚੀ ਚੀ
ਕਿਉਂਕਿ ਸਪੀਸ਼ੀਜ਼ ਹੋਣੀਆਂ, ਅਲੱਗ-ਅਲੱਗ ਤਰ੍ਹਾਂ ਦੇ ਪੰਛੀ ਦਿਖਣੇ, ਜਾਨਵਰ ਦਿਖਣੇ, ਤਾਂ ਫਿਰ ਉਸ ਚੀਜ਼ ਦਾ ਫਰਕ ਤਾਂ ਬਹੁਤ ਜ਼ਿਆਦਾ ਪੈਂਦਾ।
ਹਾਂ, ਅਬ ਬਿਲਕੁਲ, ਹਾਂ।
ਫਿਰ ਹੈ ਵੀ ਆਜ਼ਾਦ ਨੇ, ਸਾਰੇ ਆਜ਼ਾਦ ਨੇ, ਜਿੰਨਾ ਕੁਛ ਇੱਥੇ ਹੈਗਾ ਸਭ ਆਜ਼ਾਦ ਆ, ਕਿਸੇ ਨੂੰ ਕੋਈ ਉਹ ਨਹੀਂ।
ਜੀ।
ਸਿਰਫ ਰਾਤ ਨੂੰ ਇੰਨਾ ਕੁ ਕਰਦੇ ਆ ਵੀ ਹੁਣ ਥੋੜਾ ਟਾਈਮ ਹੋਇਆ, ਇਹਨਾਂ ਤੇ ਕੋਈ ਹੋਰ ਹਮਲਾ ਨਾ ਕਰੇ ਕੋਈ ਇਦਾਂ ਦਾ, ਜਿਵੇਂ
ਬਾਲ ਘਰ ਦੇ ਵਿੱਚ ਬੱਚੇ ਰੌਣਕ ਲਾਉਂਦੇ, ਇੱਥੇ ਇਹ
ਇੱਥੇ
ਇੱਥੇ ਇਹ ਲਾਉਂਦੇ ਨੇ।
ਰੌਣਕ ਲਾਉਂਦੇ ਆ।
ਬਿਲਕੁਲ
ਬਿਲਕੁਲ ਬਿਲਕੁਲ।
ਚੀ ਚੀ।
ਸਹੀ ਹੈ, ਬਿਲਕੁਲ ਸਹੀ।
ਤੇ ਤੁਹਾਡਾ ਤੁਹਾਡਾ ਦਿਲ ਤਾਂ ਵੈਸੇ ਹੀ ਇਹਨਾਂ ਦੇ ਨਾਲ ਜੁੜਿਆ ਵੀ ਦਿਨ।
ਨਹੀਂ, ਬੱਚਿਆਂ ਨੂੰ ਇੱਕ ਬਹੁਤ ਵੱਡੀ ਐਕਟੀਵਿਟੀ ਮਿਲ ਗਈ ਜੀ ਇਹ,
ਹੂੰ
ਹਾਂਜੀ।
ਕਿਉਂਕਿ ਖਾਲੀ ਦਿਮਾਗ ਤਾਂ ਸ਼ੈਤਾਨ ਦਾ ਘਰ ਹੁੰਦਾ ਸੀ ਉਹਨਾਂ ਦਾ ਵੀ। ਹੁਣ ਤਾਂ ਉਹ ਸਵੇਰ ਤੋਂ ਉਹਨਾਂ ਨੂੰ ਹੁੰਦਾ ਕਿ ਦੀਦੀ ਕਦੋਂ ਕਹਿ ਦੂ ਕਿ ਚੱਲੀਏ ਜੰਗਲ,
ਹੂੰ।
ਹਾਂ।
ਉਹ ਵੀ ਮੋਗਲੀ ਵਾਂਗੂ ਫਿਰ ਭੱਜ ਲੈਂਦੇ ਆ ਫਟਾਫਟ ਵਿੱਚ। ਇਹਦੀ ਜਿਹੜੀ ਸਾਫ ਸਫਾਈ ਆ, ਰੱਖ ਰਖਾਵ ਆ, ਮੇਰੇ ਨਾਲ ਸੈਟਰਡੇ ਸੰਡੇ ਕੰਮ ਵੀ ਕਰਦੇ ਆ ਉਹ ਇੱਥੇ।
ਇੱਥੇ ਸਾਡੀਆਂ
ਜੀ ਜੀ ਜੀ।
ਉਹਨਾਂ ਨੇ ਫਿਰ, ਹਾਂ,
ਰੱਬੀ ਰੂਹਾਂ ਵੀ ਆਉਂਦੀਆਂ ਨੇ। ਇਹ ਨਾ ਸਟ੍ਰੈਸ ਰਿਲੀਜ਼ ਵਾਸਤੇ ਬਹੁਤ ਅੱਛੀ ਜਗ੍ਹਾ।
ਮੈਂ ਗਾਰਡਨਿੰਗ ਉਹਨਾਂ ਨੂੰ ਬਹੁਤ ਮਿਲ ਗਈ ਇੱਥੇ। ਹੂੰ।
ਹੂੰ, ਉਹਨਾਂ ਨੂੰ ਇਹ ਕਿ ਚਲੋ ਜੋ ਅ, ਜੋ ਚੀਜ਼ਾਂ ਅਸੀਂ ਵੈਸੇ ਦੁਨੀਆ ਦਾ ਸੁੱਖ ਜਿਹੜਾ ਜ਼ੂ, ਜਿਵੇਂ ਪੇਰੈਂਟਸ ਆਪਾਂ ਨੂੰ ਕਹਿੰਦੇ ਨਾ ਦੂਰ ਦੂਰ ਤੱਕ ਘੁਮਾਉਣ ਲੈ ਜਾਓ, ਛੁੱਟੀਆਂ ਕਟਾਉਣ, ਉਹਨਾਂ ਦੀ ਤਾਂ ਰੋਜ਼ ਦੀ ਛੁੱਟੀਆਂ ਇੱਥੇ,
ਨਹੀਂ ਨਹੀਂ, ਇੱਕ ਉਹ ਸਕੂਲਾਂ ਦੇ ਫਾਰਮ ਭਰਨ ਲੱਗੇ ਤਾਂ ਹੌਬੀ ਭਰਦੇ ਨਾ
ਨਾ ਨਾ ਰੋਜ਼ ਦੀਆਂ ਛੁੱਟੀਆਂ ਬਿਲਕੁਲ।
ਉਹਨਾਂ ਦੀ ਤਾਂ ਰੋਜ਼ ਦੀ ਛੁੱਟੀ।
ਗਾਰਡਨਿੰਗ, ਉਹ ਤੋਂ ਪਤਾ ਹੀ ਹੁੰਦਾ ਵੀ ਕਿੰਨੀ ਕੁ ਕਰਦੇ ਆ ਆਪਾਂ।
ਕਿੰਨੀ ਦੀ, ਬਿਲਕੁਲ।
ਇੱਥੇ ਤਾਂ ਐਕਚੁਅਲ ਚ ਕਰਦੇ ਆ ਅਸੀਂ।
ਫਿਰ ਆ ਵੀ ਹੈ, ਜਿਵੇਂ ਹੁਣ ਇਹਦੇ
ਜੀ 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 ਜੀ।
ਹਾਂ,
ਚ ਆਹ ਪੌਦੇ ਨੇ, ਸੰਭਾਲੂ ਹੈ, ਇਹ ਬਹੁਤ ਅੱਛਾ ਰੁੱਖ ਹੈ, ਬਹੁਤ ਬਿਮਾਰੀਆਂ ਦੀ ਟ੍ਰੀਟਮੈਂਟ ਦਿੰਦਾ ਇਹ।
ਹਾਂਜੀ।
ਪਰ ਇੱਥੇ ਨੈਚੁਰਲ ਇਹ ਕਿੰਨਾ ਕੁਝ ਮਿਲ ਰਿਹਾ ਬੱਚਿਆਂ ਨੂੰ ਇਹਦੇ
ਜੀ ਬਿਲਕੁਲ।
ਨੈਚੁਰਲ
ਵਿੱਚੋਂ,
ਬਿਲਕੁਲ ਬਿਲਕੁਲ।
ਬੱਚਿਆਂ ਨੂੰ ਕੀ, ਮੈਂ ਬੱਤਕਾਂ ਨੂੰ ਮਰਿੰਗਾ ਤੋੜ ਕੇ ਪਾ ਦਿੰਨੀ ਆ ਪੱਤੇ, ਏਦਾਂ ਕਰਕੇ ਪੌਂਡ ਸੁੱਟ ਦਿੰਦੀ, ਮਿੰਟੋ ਮਿੰਟ ਹੀ ਖਾ ਜਾਂਦੀਆਂ।
ਹੂੰ।
ਮੈਂ ਇਹਨਾਂ ਨੂੰ ਪਤਾ ਵੀ ਇਨਸਾਨ ਵੀ ਖਾਂਦੇ, ਐਂਟੀਬਾਇਓਟਿਕ ਵਧੀਆ।
ਬਿਲਕੁਲ। ਜੀ।
ਤੇ ਉਹਨਾਂ ਦੀ ਇਮਿਊਨਿਟੀ ਸਟਰੋਂਗ ਹੁੰਦੀ ਆ ਉਹਨਾਂ ਚੀਜ਼ਾਂ ਦੇ ਨਾਲ।
ਹਾਂਜੀ ਜੀ।
ਤੇ ਇਹਦੇ ਚ ਸਾਰੀਆਂ ਤਕਰੀਬਨ ਕੋਈ ਵੀ ਇਦਾਂ ਦਾ ਪੇੜ ਨਹੀਂ ਹੈਗਾ ਜਿਹਨੂੰ ਵੱਢ ਕੇ ਇੱਕ ਸਮੇਂ ਤੇ ਮੁਨਾਫਾ ਕਮਾਇਆ ਜਾ ਸਕੂਗਾ।
ਅੱਛਾ ਜੀ।
ਇਹ ਸਾਰੇ ਕੁਦਰਤ, ਜਿਵੇਂ ਕੁਦਰਤ ਦੇ ਵਿੱਚ ਪਹਿਲਾਂ ਜੰਗਲ ਹੁੰਦੇ ਸੀ,
ਨੋ,
ਹੂੰ।
ਉਦਾਂ ਦਾ ਜੰਗਲ ਹੈ ਇਹ। ਜਿਵੇਂ ਤੂਤ ਵੀ ਹੈ, ਇਹਦੇ ਵਿੱਚ ਜਿਹੜੀਆਂ ਚੀਜ਼ਾਂ ਆਈਆਂ ਜੀ, ਪਰ ਚੁਰੰਜਾ ਕਿਸਮ ਦੀਆਂ ਲਾਈਆਂ ਸੀ ਉਦੋਂ।
ਜੀ। ਅੱਛਾ ਜੀ।
ਫਰੂਟ ਬਹੁਤ ਲੱਗਿਆ, ਕਰੌਂਦਾ ਦੇਖੋ ਕਿੰਨਾ ਲੱਗਿਆ ਇੱਥੇ, ਆਹ ਦਿਖਾਵਾਂ
ਹੂੰ।
ਆਹ ਕਰੌਂਦਾ ਤਾਂ ਦੇਖਣੇ ਵਾਲਾ ਆਹ ਚੀਜ਼ ਹੈ, ਇਹ ਤੇ ਚਿੜੀ ਬਹੁਤ ਆਉਂਦੀ ਹੈ।
ਜੀ।
ਬਹੁਤ ਅੱਛਾ ਫਰੂਟ ਹੈ ਇਹ।
ਖਾਣ ਚ ਵੀ ਸਵਾਦਿਸ਼ਟ ਤੇ ਚਟਨੀ ਬਣਾਉਣ ਦੇ ਵਿੱਚ ਤਾਂ ਇਮਲੀ ਵਰਗਾ ਖੱਟਾ ਹੁੰਦਾ,
ਜਿੰਨਾ ਪੱਕਾ ਜਿਹਾ ਹੋਇਆ ਉਹ ਲਿਓ, ਫਿਰ ਉਹ ਉਹਨਾਂ ਵੱਧ ਟੇਸਟੀ ਹੋਊ,
ਪੱਕਾ ਹੈ?
ਖੱਟਾ ਵਾ।
ਚਾ
ਖੱਟ ਮਿੱਠਾ ਜਿਹਾ ਹੋਊਗਾ ਬਸ।
ਹੂੰ।
ਚਟਨੀ ਚ ਪਾਉਣੇ ਆਪਾਂ। ਹੂੰ
ਫਿਰ ਕੰਡਾ ਵੀ ਹੈ ਇਹਦੇ ਵਿੱਚ, ਤਾਂ ਕਰਕੇ ਤਾਂ ਚਿੜੀ ਵੱਧ ਆਉਂਦੀ ਆ, ਆਲਣਾ ਬਣਾਉਂਦੀ ਹੈ ਇਹਦੇ ਚ।
ਇਹ ਬਹੁਤ
ਹਾਂ, ਪਰ ਐਦਾਂ ਹੀ ਬਹੁਤ ਤਰ੍ਹਾਂ ਦੇ ਉਹ ਨੇ। ਐਤਕੀ ਅਸੀਂ ਤੂਤੀਆਂ ਇੰਨੀਆਂ ਖਾਧੀਆਂ, ਤੂਤ ਵਾਲੀਆਂ, ਜਿਹੜੇ ਛੋਟੇ ਹੁੰਦੇ ਖਾਦੇ ਖਾਂਦੇ ਹੁੰਦੇ ਸੀ, ਅੰਤੇ ਨਹੀਂ।
ਸ਼ਤੂਤ।
ਮੋਰਿੰਗਾ, ਟਾਹਲੀ, ਕਿੱਕਰ, ਨਿੰਮ ਸਾਡੇ ਏਰੀਏ ਚ ਤਾਂ ਅਲੋਪ ਹੋ ਗਈ ਸੀ।
ਆ ਲਓ
ਆਹ ਦੇਖੋ ਜੀ, ਕੱਲਾ ਕਲੋਤਾ ਲੱਗਿਆ ਹੁੰਦਾ।
ਕੱਲਾ, ਹਾਂ ਪੱਕ ਵੀ ਗਿਆ ਹੁਣ ਇਹ।
ਬਈ ਹੁਣ ਇੱਕ ਹੁਣ ਕਿਹਦੇ ਹਿੱਸੇ ਆਊ? ਤੋੜੋ ਹੁਣ, ਇੱਧਰ ਦੋ, ਇਹ ਲਿਆਓ ਜੀ, ਜਾਓ।
ਇਹ ਤਾਂ ਟੁੱਟੇ ਗਿਆ।
ਆਪੇ ਹੀ ਟੁੱਟ ਗਿਆ।
ਮੈਂ ਕਿਹਾ ਹੁਣ ਮੈਨੂੰ ਫੜਾ ਦਿਓ ਇਹ, ਇਹ ਹੁਣ ਉੱਧਰ ਹਿੱਸੇ ਆਊ।
ਇਹ ਤਾਂ ਦੇਖੋ ਇਹਨਾਂ ਦਾ ਕਹਿ ਲਓ ਵੀ ਜੋ ਇਹਨਾਂ ਦਾ ਐਸਜੀਬੀ ਬਾਲ ਘਰ ਦੇ ਵਿੱਚ ਸਾਨੂੰ ਮਾਹੌਲ ਦੇਖਣ ਨੂੰ ਮਿਲਿਆ ਨਾ, ਜਿੰਨਾ ਦਿਲ ਸਾਡਾ ਖੁਸ਼ ਹੋਇਆ, ਸ਼ਾਇਦ ਆਡੀਅੰਸ ਸਾਡੇ ਤੋਂ ਵੱਧ ਖੁਸ਼ ਨਜ਼ਰ ਆਏਗੀ ਤੇ ਉਹਨਾਂ ਨੇ ਕਹਿਣਾ ਅਸੀਂ ਵੀ ਜਾ ਕੇ ਆਈਏ, ਅਸੀਂ ਵੀ ਦੇਖ ਕੇ ਆਈਏ।
ਆਪਾਂ ਚੱਲ ਕੇ ਅੰਦਰ ਲੈਨੇ ਆ, ਹੈਗੇ ਮੇਰੇ ਰੱਖੇ ਹੋਏ ਕਿਚਨ ਚ। ਹਾਂ।
ਤੇ ਉਸ ਤੋਂ ਵੱਧ ਸਾਨੂੰ ਖੁਸ਼ੀ ਜਿਹੜੀ ਹੈ ਇਹਨਾਂ ਦੇ ਨਾਲ ਮਿਲ ਕੇ ਹੋਈ ਹੈ। ਤੇ ਕਿਉਂਕਿ ਜੇ ਉਹ ਰੱਬੀ ਰੂਹਾਂ ਦੀ ਸੇਵਾ ਇਹਨਾਂ ਦੇ ਵੱਲੋਂ ਜੋ ਕੀਤੀ ਜਾ ਰਹੀ ਹੈ ਨਾ, ਉਹ ਸ਼ਾਇਦ ਹੀ ਕੋਈ ਇਸ ਦੁਨੀਆ ਤੇ ਕਰ ਪਾਏਗਾ, ਕਿਉਂਕਿ ਆਪਣਾ ਸਾਰਾ ਕੁਝ ਸਾਈਡ ਤੇ ਕਰਕੇ ਇਹ ਚੀਜ਼ਾਂ ਕਰਨੀਆਂ, ਆਪਣਾ ਪਰਿਵਾਰ ਨਾਲ ਦੇ ਨਾਲ ਦੇਖਣਾ, ਮੁੜ ਕੇ ਫਿਰ ਇਹਨਾਂ ਬੱਚਿਆਂ ਦੇ ਨਾਲ ਆ ਕੇ ਉਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ, ਕਿਉਂਕਿ ਇੱਥੇ ਕਿਸੇ ਵੀ ਬੱਚੇ ਦੇ ਮੱਥੇ ਤੇ ਸਾਨੂੰ ਕੋਈ ਵੀ ਸਿੱਕਣ ਦੇਖਣ ਨੂੰ ਨਹੀਂ ਮਿਲ ਰਿਹਾ, ਸਾਰਿਆਂ ਦੇ ਚਿਹਰੇ ਮੁਸਕਰਾਉਂਦੇ ਨਜ਼ਰ ਆਏ ਆ। ਤੇ ਅਸੀਂ ਜਦੋਂ ਇੱਥੇ ਜੰਗਲ ਦੇ ਵਿੱਚ ਆਏ ਤਾਂ ਦੇਖਿਆ ਕਿ ਕੁਦਰਤ ਦੀ ਵੀ ਸੰਭਾਲ ਬਹੁਤ ਸੋਹਣੇ ਤਰੀਕੇ ਦੇ ਨਾਲ ਕੀਤੀ ਗਈ ਹੈ। ਜੇ ਇਸ ਵੀਡੀਓ ਨੂੰ ਤੁਸੀਂ ਦੇਖ ਰਹੇ ਹੋ ਤਾਂ ਇਸ ਨੂੰ ਜ਼ਰੂਰ ਸ਼ੇਅਰ ਕਰਿਓ ਤੇ ਐਸਜੀਬੀ ਬਾਲ ਘਰ ਦੇ ਨਾਲ ਜਿੰਨੇ ਵੀ ਅਸੀਂ ਕੰਟੈਕਟ ਨੰਬਰ ਵੀ ਜ਼ਰੂਰ ਇਹਨਾਂ ਦਾ ਸ਼ੇਅਰ ਕਰਾਂਗੇ, ਕਿਉਂਕਿ ਬਹੁਤ ਸਾਰੇ ਕੇਸਿਸ ਅਸੀਂ ਦੇਖਦੇ ਆਉਂਦੇ ਹਾਂ ਕਿ ਸੁਸਾਇਟੀ ਵਿੱਚ ਜੋ ਜੋ ਹੁੰਦਾ ਨਜ਼ਰ ਆਉਂਦਾ ਹੈ, ਤੇ ਤੁਸੀਂ ਇਹਨਾਂ ਨਾਲ ਕੰਟੈਕਟ ਉਸ ਚੀਜ਼ ਦੇ ਰਿਲੇਟਡ ਕਰ ਸਕਦੇ ਹੋ। ਬਾਕੀ ਅਡਾਪਸ਼ਨ ਦੇ ਪ੍ਰੋਸੈਸ ਵੀ ਅਸੀਂ ਜ਼ਰੂਰ ਤੁਹਾਡੇ ਨਾਲ ਸਾਂਝੇ ਕਰਾਂਗੇ। ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।